ਸਤਿ ਸ੍ਰੀ ਅਕਾਲ ਜੀ, ਮਿਲੋ ਜੀ ਦੀਪ ਨੂੰ।
ਗੱਲ ਜੀ।
ਦੀਪ ਖਿੱਚਦਾ ਕੰਮ ਉਧਰ
ਹਾਂ,
ਲਾਤੀ ਉਧਰ ਇਹਨਾਂ ਨੇ।
ਉਧਰ ਇੱਕ ਕਹਿ ਰਹਿ ਗਿਆ ਤੇਰਾ, ਮੈਂ ਕਹਿੰਦਾ ਕੱਦੂ ਹੋਇਆ ਸਾਰਾ ਹੀ ਇੱਕੋ ਸਿਰੇ ਵਾਲਾ ਜੀ ਵੀ
ਪਰਲੇ ਪਾਸੇ ਰਹਿ ਗਿਆ, ਸੁੱਖੇ ਵਾਲੇ ਕਿਆ ਰਹਿ ਗਿਆ।
ਰਹਿ ਗਿਆ।
ਬਾ ਵੀ ਤੇ ਨਿਕਲ ਬਾਈ ਪਾਣੀ ਰੋੜ ਨੱਠਣ ਲੱਗ ਗਿਆ ਇੰਨੇ ਮੈਂ ਮੈਂ ਤੈਨੂੰ ਦੱਸਦਾ ਵੀ
ਆ ਦੇਖ ਲੈ ਹੁਣ ਪਾਣੀ ਹਟਿਆ, ਦੇ ਕਿੰਨਾ ਏਰੀਆ ਕਵਰ ਕਰਤਾ, ਇੰਨਾ ਫਰਕ ਆ ਮੀਂਹ ਦਾ।
ਉਹ ਸਾਲੀ ਸੂ ਸੂ ਹੋਈ ਜਾਂਦੀ, ਤੂੰ ਹਟ ਗਈ ਹੈ ਕਿ ਨਹੀਂ
ਹਾਂ ਹਟ ਗਈ ਬਾ ਹੁਣ ਮੰਨ ਲਾ ਪਾਣੀ ਉੱਪਰ ਉੱਪਰ ਐ ਰਹਿਣਾ ਬਸ।
ਯਾਰ? ਖੇਤ ਵਾਹੁਣ ਲੱਗੇ ਵੀ ਲੋਕ ਧੂੜ ਨਹੀਂ ਉੱਡਦੀ ਹੁੰਦੀ, ਧੂੜ ਦਾ ਨਾਸ ਮਾਰ ਦਿੰਦੀ ਸੀ। ਆ ਤਪ ਕਿਆ ਕਰਦਾ ਹੁਣ
ਹਾਂ
ਧੂੜ ਕੇ ਆਪਾਂ ਪਹੀ ਦੇਖ ਲਾ ਟੱਟਾ ਹੁਣ
ਹੋਰ ਐਨ ਪਈ ਜਾਂਦੀ, ਕਿਤੇ ਸਵਾਗਾ ਵੱਜ ਜਾਵੇ ਵਧੀਆ ਹੁਣ
ਹਾਂ ਹਾਂ, ਵੀ ਸੁਹਾਗਾ ਵੱਜ ਵੇ ਬਣਾਇਆ ਮੁੱਝ।
ਐਨ ਮਲਾਇਮ ਹੋ ਜਾਣਾ ਹੈ।
ਨਾ ਲੋੜ ਨਹੀਂ ਹੁਣ ਤਾਂ ਇੱਕ ਮੀ ਇੱਕ ਮੀ ਹੋ ਕੱਲ ਨੂੰ ਵੀ ਫੇਰ ਪੈਣਾ।
ਨਹੀਂ ਉਖਲੇ ਅੱਖਾਂ ਹੀ ਭਰ ਜੂਗੀ ਯਾਰ ਦੱਸਿਆ ਨਾ।
ਹੂੰ
ਜਿਹੜੀ ਹੁਣ ਜਿਹੜੀ ਇਹ ਮਿੱਟੀ ਉੱਡਦੀ ਸੀ ਨਾ, ਇਹ ਬੰਦ ਹੋ ਗਈ।
ਹਾਂ ਹੋਰ ਚੱਲ ਲਾਈਟ ਆ ਗਈ, ਇੰਨਾ ਸ਼ੁਕਰ ਫਟਾਫਟ।
ਮਿੱਟੀ ਬਹੁਤ ਹੀ। ਹਾਂ
ਇਹ ਤਾਂ ਹੁਣ ਮੇਰੀ ਗੱਲ ਸੁਣੋ, ਆਪਣੇ ਆਪਣੇ ਖੇਤ ਵਾ ਭਾਈ ਆਪੇ ਗੌਰ ਕਰ ਲਓ, ਬਿਜਲੀ ਨੂੰ ਦੱਸ ਦੋ ਵੀ ਇੱਥੇ ਆ ਕੁਛ ਹੋ ਗਿਆ।
ਹਾਂ, ਵੀ ਇੱਥੇ ਆ ਭਾਈ ਤਾਰ ਹੋਈ ਵੀ ਆ।
ਹਾਂ ਆਪਣਾ ਆਪਣਾ ਖੇਤ ਦੇਖ ਲਓ ਵੀ ਜਿੱਥੇ ਤੁਹਾਡੇ ਫਲਟ ਆ ਦੱਸ ਦੋ।
ਲਾਈਟ ਆਵੇ ਚੱਲ ਮਿੰਟਾਂ ਨਾਲ, ਆਪਣਾ ਆਪਣਾ ਖੇਤ ਦੇਖ ਲਓ। ਹਨੇਰੀ ਝੱਖੜ ਤਾਂ ਹੁਣ ਆਉਣੀ ਆਉਣੀ ਦੋ ਚਾਰ ਦਿਨ, ਉਹਦੇ ਬਾਅਦ ਬੰਦ ਹੋਣਾ ਇਹਨਾਂ ਨੇ।
ਹਾਂ ਚਲੋ ਇੰਦ
ਜਾਥੇ ਜਾਥੇ ਪ੍ਰਸਾਦ ਨਹੀਂ ਨਾ ਗਿਣ ਲੱਦੀ ਪੂਰੀ, ਜਾਥੇ ਹਨੇਰੀ ਝੱਖੜ ਤਾਂ ਆਉਣੀ ਆਉਣੀ ਮਾੜੇ ਮੋਟੇ।
ਹਾਂ
ਚੱਲ ਹੁਣ ਧੂੜ ਜੀ ਘਟ ਗਈ, ਹੁਣ ਹਨੇਰੀ ਝੱਖੜ ਵੀ ਘਟ ਜਾਣੇ, ਇਹ ਵੀ ਸੁੱਕੇ ਮਜਾਉਂਦੀ ਜ਼ਿਆਦਾ ਹੈ ਕਿ ਨਹੀਂ?
ਹਾਂ, ਸੁੱਕੇ ਸੁੱਕੇ।
ਕੱਲ ਬਹੁਤ ਉੱਠੀ ਸੀ ਹਨੇਰੀ,
ਹੂੰ ਹਾਂ
ਲਾਈਟ ਤਾਂ ਚੱਲ ਆ ਗਈ ਸੋਹਣੀ ਟਾਈਮ ਨਾਲੇ ਆ ਗਈ। ਫਿਰ ਵੀ
ਹਾਂ, ਜਿਹੜੀ ਸਵਾਰ ਸੀ ਪਿੱਛੇ ਤੋਂ ਉਹਨਾਂ ਨੇ ਬਿਜਲੀ ਵਾਲਿਆਂ ਨੇ ਬੂਲੇ ਬਹੁਤ ਲੱਗਿਆ ਵਾ।
ਬਿਜਲੀ ਵਾਲੇ ਵੀ ਕਿਆ ਕਰਨਾ ਹੁਣ, ਹੁਣ ਇਹਦੇ ਕਿਸੇ ਦੇ ਬਾਸ ਦਾ ਕੰਮ ਨਹੀਂ ਹਨੇਰੀ ਝੱਖੜ ਦਾ।
ਨਾ ਨਾ, ਲੋਕਾਂ ਬੂਲੇ ਜਿਹੜੇ ਤਾਰ ਰੇਟ ਤੇ ਬੂਲੇ ਲਾਏ ਵੇ ਆ।
ਮੈਂ ਬੂਟਾ ਤਾਂ ਬਾਈ ਵਧੀਆ ਆ, ਜਿਹੜਾ ਮੀਂਹ ਪੈਂਦਾ ਇਹਦੇ ਕਰਕੇ ਪੈਂਦਾ, ਨਹੀਂ ਕਿੱਥੇ ਪੈਣਾ।
ਹੂੰ ਹੂੰ
ਹੂੰ
ਸੁੱਕੇ ਸੁੱਕੇ ਮਾ ਤਾਂ ਫਿਰ ਬਾਂ ਬਾਂ ਆਉਣੀ ਹੈ।
ਆ
ਜਿੰਨੇ ਬੂਟੇ ਹੋਣਗੇ ਉਨੀ ਹਰਿਆਲੀ ਆ, ਉਨਾ ਤੇਰਾ ਆਪਣਾ ਜਿਹੜਾ ਸਾਹ ਲੈਂਦੇ ਆ ਉਨਾ ਸਾਫ ਹੋਣਾ ਇਹ, ਜਿੰਨੇ ਦਰਖਤ ਹੈ, ਹੈ ਕਿ ਨਹੀਂ?
ਹਾਂ ਉਨਾ ਹੂੰ
ਬਥੇਰੇ ਲੱਗੇ ਪਏ ਸਾਡੇ, ਦੇਖ ਲੈ ਅੱਜੇ ਦੇਖ ਲੈ ਦਰਖਤਾਂ ਦਾ ਸਾਰਾ ਕਰਦਾ ਝੜ ਗਿਆ, ਸਾਹ ਲੱਗ
ਸਾਰਾ
ਨਹੀਂ ਦਰਖਤ ਕਹੇ ਜੋਗੇ ਲੈ
ਗਏ, ਹਰੇ ਚਮਕਣ ਲੱਗ ਗਏ।
ਮੀਂਹ ਰਾਤ ਥੋੜਾ ਪੈ ਗਿਆ।
ਨਹੀਂ ਸਮਾਨ ਸਹੀ ਕਰਦਾ ਚੜਿਆ ਪਤਾ ਬਾਈ, ਲੈ
ਐਨ
ਹਾਂ,
ਮੀਂਹ ਸੋਹਣਾ ਹੋ ਲਿਆ।
ਦਰਖਤਾਂ ਦੀ ਸ਼ਕਲ ਸੋਹਣੀ ਹੋ ਗਈਆਂ।
ਹੋਰ ਟੈਗਦੇ ਯਾਰ ਹੁਣ, ਹੋਰ ਬੁਰਾ ਹਾਲ ਤਾਂ ਆ ਹੁਣ ਸਾਲੀ ਚਰੀਆਂ ਦੀ ਕੰਡ ਜੀ ਤੋਂ ਹੋ ਗਈ ਸਭ ਕਾ
ਨਹੀਂ ਕਿੱਥੇ ਨਹੀਂ ਤਾਂ ਹੋਰ ਤਰ੍ਹਾਂ ਹੋਏ ਪਏ ਤੇ।
ਹੁਣ ਡੰਗਾ ਇਹ ਉੱਪਰ ਤਾਂ।
ਕੰਡਾ ਦੇਖੀ ਕਿਹਣਾ ਖਾਣਾ ਮੈਂ ਨੇ ਜ਼ਹਿਰਬਾ ਬਣ ਜਾਂਦਾ ਇਹਨਾਂ ਦਾ ਸੁੱਕੇ 'ਚ, ਜਿੰਨਾ ਮਰਜ਼ੀ ਪਾਣੀ ਥੱਲੇ ਲਾਈ ਜਾ ਤੂੰ।
ਹਾਂ, ਉੱਪਰ ਖਾਂਦੇ ਨੀ, ਡੰਗਰ ਘੱਟ ਖਾਂਦੇ ਆ।
ਹੋਰ
ਹੂੰ
ਵਾ ਹੁਣ ਅੱਜ ਛੱਡ ਪਿਆ ਸਾਰਿਆਂ ਨੂੰ ਕੰਮ ਬਾਈ, ਜਿਹਦੇ ਸੁੱਕੀਆਂ ਡੋਲਾਂ ਦੀਆਂ ਸੁੱਕੀਆਂ
ਹਾਂ,
ਚੱਲ ਪਏ।
ਡੋਲਾਂ ਵਾਲੇ ਆਪਣੇ ਸਾਫ ਸੂਫ ਕਰਨ ਚੱਲ ਪਏ ਹੁਣ ਵੀ ਕਰੀਏ ਹੁਣ ਪੱਟਾ ਪੁੱਟਾ ਜਾਂ ਸਿੱਧੇ ਵੀ ਵੀਹ ਲੱਗ ਗਿਆ ਹੁਣ ਹੁਣ ਹੈ।
ਚੱਲ ਪਏ ਚੱਲ ਪਏ। ਹਾਂ ਹਾਂ,
ਵੈਸੇ ਆਏ ਆ ਨਾ, ਪਨੀਰੀ ਕਿਸੇ ਦੀ ਹੋਈ ਵੀ ਹਲੇ, ਜਿਹਦੀਆਂ ਹੋਈਆਂ ਵੀ ਐ ਉਹ ਲਾਗੇ ਲਾਉਣ ਬਾ ਹੋ ਜਾਣੀ ਪੰਜ ਚਾਰ ਦਿਨ ਮੈਂ ਸਭ ਦੀ ਉਹ ਹੁਣ।
ਪਨੀਰ ਵੀ ਚਾਹੀਦੀ ਆ, ਪਨੀਰੀ ਵੀ ਚਾਹੀਦੀ ਆ ਬਾਈ। ਹਾਂ
ਪਨੀਰੀ ਵੀ ਕਰਿਆ ਜਿੰਨੀ ਕੁ ਵੱਧਦੀ ਉਨੀ ਕੁ।
ਆ ਪਾਣੀ ਕਿੱਥੋਂ ਛੱਡਿਆ ਤੁਸੀਂ?
ਉਹਦਾ ਬੂਟੇ ਜਾਨ ਪੈਂਦਾ ਇੱਧਰ, ਉਹ ਇੱਧਰ ਨੂੰ ਉਛਲਦਾ ਇਹ, ਮੈਂ ਇੱਧਰ ਛੱਡ ਦੇ ਚੱਲ।
ਲੈ ਉਹ ਲੋੜੇ ਨਹੀਂ ਬੂਟਿਆਂ ਦੀ।
ਫਿਰ ਟੱਕਣ ਕਦੇ ਨਹੀਂ ਬੰਦ ਕਰਦੇ ਸਵਾਰ ਕੇ।
ਨਾ ਨਾ ਇੱਧਰ ਛੱਡ ਦੋ ਪਾਣੀ, ਬੂਟਿਆਂ ਨੂੰ ਕਿਆ ਲੋੜ ਪਾਣੀ ਦੀ?
ਵਾਹ, ਬੂਟਿਆਂ ਨੂੰ ਕੀ ਫਾਇਦਾ ਇਹਦਾ?
ਬੂਟਿਆਂ ਤੋਂ ਲੋੜ ਨਹੀਂ ਪਾਣੀ ਦੀ ਹੁਣ,
ਉਧਰ ਦਾ ਭਰਿਆ ਤੂੰ ਖੇਤ ਨੂੰ ਭਰਨ ਦੇ।
ਮੀਂਹ ਪਿਆ ਕੇ ਨਾਲੇ
ਐ ਮੈਂ ਕਿਹਾ ਬਿਜਲੀ ਜਰੀ।
ਨਾ ਨਾ ਜੀਰੀ ਲਾਉਣੀ ਆ ਉੱਚੀ ਜਾਂ ਇੱਧਰ ਉੱਚਾ ਥੋੜਾ।
ਹਾਂ, ਆ ਡੋਲਵਾ ਦੇ ਬਾਤੀ ਲੈ ਫਿਰ ਸਾਲੇ ਇਕੱਠਾ ਕਰਾ ਲੈਣਾ ਇਹਨੂੰ। ਆ ਡੋਲਾ ਨਾਲ ਇੰਨੇ ਦਾ ਧਾਨ ਹੋ ਜਾਣੇ ਤੇ ਸਾਲੇ।
ਲੇਜ਼ਰ ਨੂੰ ਆਣਾ ਤਾਂ ਹੋਰ ਕਿਆ,
ਹੋ ਅਸਰੇ ਸਾਈ ਦੋ ਵਿਸਵੇ ਉਧਰਲੇ ਇੰਨੇ ਧਾਨ ਹੋ ਜਾਣੇ ਤੇ ਜਿੰਨੇ ਦੇ ਕੰਪਿਊਟਰ ਦਾ ਘੋੜਾ ਦਾ ਖਰਚਾ ਹੈ ਕਿ ਨਹੀਂ?
ਹਾਂ ਚਲੋ
ਹੋਰ ਕਿਆ।
ਇੱਕ ਪਲਾਟ ਨਾਲੇ ਡੋਲ ਵੜਦਾ ਫਿਰੂੰਗਾ ਬਾਹਰ ਮੈਂ।
ਨਾਲੇ ਛੋਟਾ ਜਿਹਾ ਪਲਾਂਟ ਆ, ਘੰਟਾ ਇੱਕ ਹੀ ਆ,
ਕੱਦੂ ਕਰਨਾ ਔਖਾ ਯਾਰ।
ਕੱਦੂ ਕਰਨਾ ਔਖਾ।
ਘੰਟਾ ਨਹੀਂ ਲੱਗਣਾ ਬਾਅਦ ਚ।
ਹੁਣ ਐ ਮੈਂ ਟਰੈਕਟਰ 'ਤੇ ਕੱਦੂ ਕਰਨਾ ਔਖਾ ਐ ਮੈਂ।
ਓ ਮੈਂ ਘੰਟਾ ਲੱਗਾ ਨਹੀਂ ਤਾ ਉਰੇ।
ਇੱਕ ਘੰਟੇ ਦਾ ਕੰਮ ਤਾਂ
ਹਜ਼ਾਰ ਰੁਪਇਆ ਹੋ ਗਿਆ, ਹਜ਼ਾਰ ਦੇ ਧਾਨ ਗਏ, ਦੋ ਹਜ਼ਾਰ ਦਾ ਧਾਨ ਗਏ ਲੈ ਮੰਨ ਲਾ।
ਹੋਰ ਨਾਲੇ ਅਜੇ ਤਾਂ ਭਾਈ ਜਾਣਾ ਆ ਡੌਲ ਵਧਣੀ ਆ।
ਹਾਂ
ਹਾਂ
ਪ੍ਰਸਾਦ ਬਾਦ ਸਾਫ ਵੀ ਤਾਂ ਕਰਨੀ ਪੈਣੀ ਡੌਲ, ਇਹ ਇਹ ਨਹੀਂ ਵਧਣਾ ਕੰਮ।
ਹਾਂ ਸਾਫ ਕਰਨੀ ਪੈਣੀ
ਨਹੀਂ ਪਤਾ
ਫੇਰ ਭਈਆ ਰੱਖ ਲੈ ਦਿਆ ਕੀਲੇ ਵਾਲੇ ਘੁੰਮਦਾ ਪੰਜ ਸੌ ਨੂੰ ਪੈਂਦਾ ਸਣੇ ਰਾਸਣ ਉਹ।
ਆ ਪਾਣੀ ਇੱਧਰ ਨੂੰ ਵੜ ਦੇਣਾ ਪਾਣੀ ਹੈ ਨਾ।
ਨਾਲੇ ਹੋਰ ਆ ਇੱਕ ਖੁਸ਼ਖਬਰੀ, ਹੁਣ ਰੇਟ ਵਧਾਤਾ ਧਾਨਾਂ ਦਾ ਰਾਤ
ਹਾਂ
ਕਿੰਨਾ ਵਧਿਆ।
ਅੱਛਾ ਕਿੰਨਾ?
ਮੋਦੀ ਨੇ।
ਤੇਈ ਸੌ ਰੁਪਏ ਹੋਇਆ,
ਥੋੜਾ ਮਾੜਾ ਮੋਟਾ ਤਾਂ ਵਧਿਆ ਹੀ ਹੈ ਆਏ ਯਾਰ, ਜੇ ਜੇ ਸੌ ਪੰਜਾਹ ਵਧਿਆ ਜਿਹੜਾ ਮਾੜਾ ਜਿਹਾ ਹੌਸਲਾ ਹੁੰਦਾ। ਮਹਿੰਗਾਈ ਦੇ ਹਿਸਾਬ ਨਾਲ ਤਾਂ ਬਹੁਤ ਘੱਟ ਆ ਇਹ।
ਬਾਈ ਸੌ ਕੁਛ ਰੁਪਏ ਦਾ ਬਾਈ, ਬਾਈ ਸੌ।
ਬਾਈ ਸੌ ਕੁਛ ਹੋਊਗਾ, ਦੋ ਤਿੰਨ ਰੁਪਏ ਤੇਰੇ ਕੁਛ ਏਦਾਂ ਦਾ ਕੁਛ।
ਹਾਂ ਹਾਂ
ਹਾਂ
ਬਾਕੀ ਹੁਣ ਤੇਰਾ ਚੱਲ ਵਧਿਆ ਜਿਹੜਾ, ਚੱਲ ਮਾੜਾ ਮੋਟਾ ਫਾਇਦਾ ਹੋਣਾ ਹੈ, ਠੀਕ ਨਹੀਂ? ਮਾੜਾ ਮੋਟਾ ਜਿਹਾ ਉਸ ਹਿਸਾਬ ਨਾਲ ਨਹੀਂ ਰੇਟ ਵੱਧਦਾ ਹੈਗਾ ਬਾਈ।
ਜਿਹੜੇ ਜਿਹੜੇ ਹਿਸਾਬ ਨਾਲ ਮਹਿੰਗਾਈ ਵਧੀ ਆ ਨਾ, ਉਹ ਹਿਸਾਬ ਨਾਲ ਤਾਂ ਰੇਟ ਨਹੀਂ ਵਧਿਆ ਹੈਗਾ। ਉਹ ਹਿਸਾਬ ਨਾਲ ਰੇਟ ਤਾਂ ਘੱਟ ਆ। ਇੱਕ ਕਿੱਲੇ ਮੈਂ ਘੱਟੋ ਘੱਟ ਵੀ ਅੱਠ ਦਸ ਹਜ਼ਾਰ ਰੁਪਏ ਉਹਦਾ ਚਾਹੀਦਾ।
ਹੋਰ
ਕਿੱਲੇ ਮੈਂ ਜੇ ਤੀਹ ਕੁਆਂਟਲ ਹੁੰਦੀ ਲਾ ਸਾਹਿਬ ਵੀ ਤਿੰਨ ਤਿੰਨ ਚਾਰ ਸੌ ਰੁਪਏ ਚਾਹੀਦਾ ਤਾਂ ਬਥੇਰਾ।
ਹੋਰ ਪਰ ਉੱਥੇ ਤਾਂ ਆਉਂਦਾ ਹੀ ਨਹੀਂ ਸੋਈ ਸੂਈ, ਉੱਥੇ ਨਹੀਂ ਆਉਂਦੀ ਜਿੱਥੇ ਆਉਣੀ ਚਾਹੀਦੀ ਹੈ।
ਤੇ ਆ ਬੰਦਾ ਖੁਸ਼ ਆ ਇਹਨੇ ਚ।
ਉੱਥੇ ਜ਼ਿਮੀਂਦਾਰ ਖੁਸ਼ ਹੋਊਗਾ ਫਿਰ ਮਾੜਾ ਜਿਹਾ, ਹੈ ਕਿ ਨਹੀਂ?
ਹਾਂ
ਹਾਂ
ਫਿਰ ਧਾਨੇ ਕਾਹਨੂੰ ਲੱਗਣੇ ਬਾਈ ਕਿਸੇ ਜ਼ਿਮੀਂਦਾਰ ਯਾਰ ਧੁੱਪਾਂ ਮਾ ਜਾਲੇ ਵੀ ਹੋਵੇ।
ਜੇ ਬਾਈ ਸੌ ਦਾ ਤਾਂ ਛੱਬੀ ਸੌ ਜਾਂ ਸਤਾਈ ਸੌ ਰੁਪਏ ਚਾਹੀਦਾ ਯਾਰ,
ਹਾਂ, ਉੱਥੇ ਆ ਜਾਵੇ ਨਾ ਫੇਰ ਜਾਇਜ਼ ਆ ਰੇਟ ਮਹਿੰਗਾਈ ਦੇ ਹਿਸਾਬ ਨਾਲ।
ਉਹ ਰੇਟ ਜਾਇਜ਼ ਆ ਮਹਿੰਗਾਈ ਦੇ ਹਿਸਾਬ ਨਾਲ।
ਹੁਣ ਡਾਈ ਦਾ ਟੋਟਾ ਦੇ ਕਿੱਥੇ ਤੂੰ ਫਿਰ ਦਵਾਇਆ ਨਾਲ
ਛੱਬੀ ਸਤਾਈ ਸੌ ਨੂੰ ਉੱਥੇ
ਦਵਾਇਆ ਮਹਿੰਗਾਈ ਉਦਾਂ ਬਹੁਤ ਆ।
ਫੇਰ ਹੁਣ ਆਏ ਭਈਆਂ ਦੇ ਇਹਨਾਂ ਦੇ ਵਿਚਾਰਿਆਂ ਦੇ ਆਏ ਸਾਲ ਵਧਾਉਣੇ ਪੈਂਦੇ ਆ।
ਹੋਰ ਸਮਾਂ ਆ ਬਈ ਹਰੇਕ ਹਿਸਾਬ ਹੈ ਵਧਾਉਣੇ ਆਪਣੇ ਫੇਰ
ਇਹ ਵਧਾਉਂਦੇ ਕਹਿੰਦੇ ਮਹਿੰਗਾਈ ਵੱਧਦੀ ਆ, ਇਹਨਾਂ ਦੇ ਵੱਧਦੇ ਆ। ਚੱਲ ਦੋ ਤਿੰਨ ਸੌ ਰੁਪਇਆ ਵੀ ਇਹਨਾਂ ਦੇ ਕਿੱਲੇ ਮਗਰ ਵੱਧਦਾ, ਚਾਰ ਬੰਦੇ ਕਿੱਲਾ ਲਾਉਂਦੇ ਆ, ਆਏ ਸਾਲ ਵਧਾ ਲੈਂਦੇ ਆ ਇਹ।
ਵੱਧ। ਹੂੰ
ਹੁਣ ਜ਼ਿਮੀਦਾਰ ਦਾ ਕੁਛ ਨਹੀਂ ਵੱਧਦਾ, ਘੱਟਦਾ ਘੱਟਦਾ ਇਹਦੇ ਨਹੀਂ ਇੰਨਾ ਵੱਧਦਾ ਹੈਗਾ। ਇਹਦਾ ਤਾਂ ਇੱਕ ਵਾਰੀ ਮਾਰਨ ਸਿਰੇ ਟੱਕ ਉੱਥੇ ਉੱਤੇ ਬਾਅਦ ਉਹ ਮਹਿੰਗਾਈ ਨਾ ਚੱਲਣ
ਜ਼ਿਮੀਂਦਾਰ ਦੀ ਸੋਚੇ ਪੰਜ ਪੰਜ ਰੁਪਏ ਦੀ ਹਟਣੀ ਪੈਂਦੀ।
ਨਾ ਬਣੀ। ਆਪਾਂ ਤਾਂ
ਕੋਈ ਟਾਈਮ
ਇੱਕ ਵਾਰ ਮਾਰਨਾ ਇਹ ਤਗੜਾ ਲਗਾ ਚਾਚੇ ਹੈ ਚਾਚੇ,
ਦਿਹਾੜੀ ਲਾਉਂਦੇ ਨਹੀਂ, ਕੋਈ ਟਾਈਮ ਨਹੀਂ ਹੈਗਾ। ਉਹ ਸਾਡੀ ਦਿਹਾੜੀ ਚੌਵੀ ਘੰਟੇ ਵਾਲੀ ਉਹ ਲਗਾ ਲਾਉਂਦੇ ਨਹੀਂ ਅਸੀਂ ਤਾਂ
ਹਾਂ ਕੋਈ ਟਾਈਮ ਨਹੀਂ, ਕੋਈ ਨਹਾਉਣਾ ਟਾਈਮ ਨਹੀਂ ਹੈਗਾ।
ਆਪਾਂ ਤਾਂ ਆਪਣੀ ਤਾਂ ਗਿਣਤੀ ਚ ਨਹੀਂ ਹੈਗੀ।
ਹੈ।
ਇੱਕ ਵਾਰ ਤਗੜਾ ਮਾਰਨ ਟੱਕ ਕੇ ਸੱਤ ਅੱਠ ਸੌ ਵਧਾਉਣ ਇਕੱਠਾ ਹੀ, ਉਹ ਤੇ ਬਾਹਰ ਇੱਕ ਸਾਲ ਚਾਹੇ ਸੌ ਸੌ ਵਧਾਈ ਜਾਣ।
ਹਾਂ ਹਾਂ,
ਇੱਕ ਵਾਰ ਮਹਿੰਗਾਈ ਦੇ ਬਰਾਬਰ ਤਾਂ ਕਰਨ ਸਾਨੂੰ ਲਿਆ ਕੇ, ਉਹਦੇ ਬਾਅਦ ਚਾਹੇ ਪੰਜਾਹ ਰੁਪਏ ਜਾਂ ਸੌ ਰੁਪਏ ਵਧਾਈ ਜਾਣ, ਫਿਰ ਠੀਕ ਹੈ ਕੰਮ।
ਬਰਾਬਰ ਜੇ ਕਰ ਦੇਣ ਬਸ ਇੱਕ ਵਾਰੀ ਫੇਰ। ਹਾਂ, ਫੇਰ ਸੈੱਟ ਹੋ ਜਾਂਦਾ ਕੰਮ।
ਇਹ ਲੋਟ ਹਾਂ। ਜੇਕਰ ਹੁਣ ਇਹਨਾਂ ਚੌਵੀ ਤੇਈ ਸੌ ਕਰਿਆ, ਪਹਿਲਾਂ ਬਾਈ ਸੌ ਦੋ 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 ਤਿੰਨ ਰੁਪਏ ਦਾ
ਹਾਂ, ਉਹ ਜਿੰਨਾ ਕਿਸੇ ਵਧਾਉਂਦੇ ਫਿਰ ਸਾਲਾ ਦਵਾਈਆਂ ਦਾ ਵੱਜ ਜਾਂਦਾ ਬਸ।
ਹੋਣਾ ਚਾਹੀਦਾ ਤਾਂ ਛੱਬੀ ਸੌ ਰੁਪਈਆ, ਛੱਬੀ ਸੌ ਕਰ ਦਿੰਦੇ ਸਤਾਈ ਸੌ ਰੁਪਈਆ।
ਉਹ ਟਿਕਾਣੇ ਬਣੀ ਆਉਂਦੇ ਜਿੱਥੇ
ਹਾਂ ਉਹ ਤਾਂ ਬਾਈ ਬਹੁਤ ਦੂਰ ਆ ਫਿਰ।
ਉੱਥੇ ਆ ਜਾਣ ਨਾ ਇੱਕ ਵਾਰੀ ਫੇਰ ਲੋਟ ਆਉਣਾ ਕੰਮ ਨਾ। ਆਹਰਾ ਇੰਨਾ ਕੁ ਤਾਂ ਸਾਡੇ ਦਵਾਈਆਂ ਇਹਦੇ ਦੁੱਗਣੇ ਸਾਡੇ ਦਵਾਈਆਂ ਇਹਦੇ ਵੱਜ ਜਾਂਦੇ ਆ, ਲਵਾਈ ਵੱਜ ਜਾਂਦੀ ਆ, ਹੈ ਕਿ ਨਹੀਂ?
ਹੂੰ ਉੱਥੇ ਹੀ ਕੰਮ ਚੱਲਿਆ ਜਾਂਦਾ ਯਾਰ।
ਉੱਥੇ ਹੀ ਚਲੇ ਜਾਂਦਾ।
ਪਾਣੀ ਇੱਧਰ ਵੱਢ ਦੇਣਾ ਨਾ।
ਉਹੀ ਮੰਨ ਲਾ ਅਠਾਈ ਤੀਹ ਦੀ ਔਸਤ ਦੇ, ਅਠਾਈ ਤੀਹ ਦੀ ਔਸਤ ਨਾਲ ਦੋ ਦੋ ਤਿੰਨ ਹਜ਼ਾਰ ਵਧਿਆ ਕਿੱਲੇ ਦਾ, ਉਹੀ ਦੋ ਤਿੰਨ ਹਜ਼ਾਰ ਫਾਲਤੂ ਤੇਰਾ ਖਰਚਾ ਆ ਜਾਣਾ ਕਿੱਲੇ ਪਰ, ਆ ਜਾਣਾ ਕਿ ਨਹੀਂ ਆ ਜਾਣਾ?
ਪਾਣੀ ਵੱਢਦੇ ਯਾਰ, ਬਹੁਤ ਪਾਣੀ ਲੀਕ ਆ ਤੇਰਾ ਦਾ। ਇੱਥੇ ਨੂੰ ਵੱਢਦੇ ਤੀ ਪੂਰੇ ਨੂੰ। ਹਾਂ ਬਾ ਹਾਂ ਹੋਰ ਕਿਆ।
ਉੱਥੇ ਖੜੇ ਫਿਰ ਤਾਂ
ਹੂੰ ਵੱਢਦੇ ਇੱਧਰ ਨੂੰ, ਹੁਣ ਤਾਂ ਬੂਟੇ ਸਲਾਬਾ ਬਥੇਰਾ ਰਹਿਣਾ ਇੱਧਰ ਤੇ ਵੀ।
ਯਾਰ ਸੌ ਵੀ ਐ ਸਾਲੇ ਵਧਿਆ, ਮੈਂ ਕਹਿੰਦਾ ਪਿਛਲੀ ਵਾਰ ਸੱਠ ਸੱਤਰ ਵੱਧ ਹੁੰਦਾ
ਹਾਂ ਵਧਾਇਆ ਉਹਨੇ ਥੋੜਾ ਸੋਹਣਾ ਜਿਹਾ ਮਾੜਾ ਜਿਹਾ ਵਧਾਇਆ ਮੋਦੀ ਨੇ,
ਬਾਈ, ਸੌ ਵੀ ਮੈਂ ਹਿਸਾਬ ਨਾਲ ਤਾਂ ਬਾਈ ਇਹੋ ਜਿਹੀ ਮਹਿੰਗਾਈ 'ਚ ਸੌ ਰੁਪਏ ਰੇਟ ਬਹੁਤ ਘੱਟ ਵਧਾਇਆ ਵੀ ਮੇਰੇ ਹਿਸਾਬ ਨਾਲ ਇਹਦਾ ਤਾਂ ਛੱਬੀ ਸੌ ਜਾਂ ਸਤਾਈ ਸੌ ਰੁਪਏ ਰੇਟ ਇਹ ਸਾਲ, ਅਗਲੇ ਸਾਲ ਤਾਂ ਅਗਲੇ ਸਾਲ ਦੇਖੋ।
ਘੱਟ ਹੈ।
ਬਾਕੀ ਬਾਈ ਤੁਸੀਂ ਦੱਸਿਓ ਆਪਣਾ ਕਮੈਂਟ ਕਰ ਕਰਕੇ ਵੀ ਛੱਬੀ ਸਤਾਈ ਸੌ ਰੁਪਏ ਤੁਹਾਡੇ ਹਿਸਾਬ ਨਾਲ ਵੀ ਰੇਟ ਕਿੰਨਾ ਚਾਹੀਦਾ ਤਾ ਹਨਾ।
ਹਾਂ ਉੱਥੇ ਆ ਜਾਓ, ਕਿਸੇ ਨੂੰ ਲੋੜ ਨਹੀਂ ਯਾਰ ਧਾਨੇ ਲਾਉਣ ਦੀ ਕਿਆ ਲੋੜ ਹੈ। ਹਾਂ ਹਾਂ ਸਾਡੇ ਤਾਂ ਬੰਨ ਕੋਲ ਭਈਆਂ ਦੇ ਵਧੇ, ਸਾਡੇ ਤਾਂ
ਹੁਣ ਇਹ ਬੰਦੇ ਆਪਣਾ ਦਿਮਾਗ ਕੰਮ ਕਰਦਾ, ਤੁਸੀਂ ਦੱਸਿਓ। ਸਾਡਾ ਤਾਂ ਬਈਆਂ ਦੇ ਦਵਾਈਆਂ ਦੇ ਬਾਹਰ ਉਹੀ, ਅਸੀਂ ਤਾਂ ਕਿੱਲੇ ਮਗਰ ਲਾਇਆ ਤਾ ਵੀ ਸੌ, ਹਾਂ ਕਿੱਲੇ ਮਗਰ ਯਾਰ ਚਾਚੇ, ਕਿੱਲੇ ਮਗਰ ਕਿੱਲੇ ਮਗਰ ਤਿੰਨ ਹਜ਼ਾਰ ਵਧਿਆ, ਉਨਾ ਆਪਣਾ ਖਰਚਾ ਵਧ ਗਿਆ, ਗੱਲ ਮੁੱਕ ਗਈ ਬਸ।
ਦਵਾਈ ਦੇ ਵਧੇ ਆ, ਬਾਕੀ ਸਾਡੇ ਲਿਮਟਾਂ ਦੇ ਵਿਆਜ ਵੀ ਲਾਉਣੇ ਅਸੀਂ, ਡੀਜ਼ਲ ਵੀ ਫੂਕਣੇ ਆ, ਆਪਣੀ ਦਿਹਾੜੀ ਸਾਡੀ ਕਿਸੇ ਕੰਢੇ ਦੀ ਹੈ ਹੀ ਨਹੀਂ। ਹਾਂ
ਬਈਆਂ ਦਾ ਲਾ ਲਾ ਸੌ ਦੋ ਸੌ ਰੁਪਇਆ ਹੋਰ ਲਾ ਲਾ, ਦਵਾਈਆਂ ਦਾ ਲਾ ਲਾ, ਡਾਇਟ ਰੇਟ ਲਾ ਲਾ,
ਹਾਂ ਹੋਰ ਜੇ ਹੁਣ ਆਪਾਂ ਆਪਣੀ ਦਿਹਾੜੀ ਲਾਈਏ, ਆਪਣੀ ਤਾਂ ਹਜ਼ਾਰ ਰੁਪਇਆ ਬਣਦੀ ਦਿਹਾੜੀ, ਜ਼ਿਮੀਦਾਰ ਹੀ ਚੱਲਦੇ ਸੀ ਤਾਂ ਹੁਣ
ਆਪਣੀ ਦਿਹਾੜੀ ਛੱਡੇ ਦੋ, ਆਪਣੀ ਦਿਹਾੜੀ ਦਾ ਕੋਈ ਮੁੱਲ ਨਹੀਂ ਹੈਗਾ ਭਾਈ।
ਫੇਰ ਹੈ ਨੀ ਵਾ ਸਾਡੀ ਤਾਂ ਪੰਜ ਰੁਪਏ ਨਹੀਂ ਪੈਂਦੀ, ਅਸੀਂ ਤਾਂ ਲਾਉਂਦੇ ਨਹੀਂ ਅਸੀਂ।
ਹਾਂ, ਪੰਜ ਪੰਜ ਰੁਪਏ ਦਿਹਾੜੀ ਦੀ ਕੰਮ ਚੌਵੀ ਘੰਟੇ,
ਕੋਈ ਜ਼ਿਮੀਦਾਰ ਦੇਖ ਲਈ ਆਪਣਾ ਭਈਆਂ ਦਾ ਖਰਚਾ ਦੱਸ ਦੂਗਾ, ਡੀਜ਼ਲ ਦਾ ਦੱਸ ਦੂਗਾ, ਆਪਣਾ ਖਰਚਾ ਕੋਈ ਨਹੀਂ ਦੱਸਦਾ ਵੀ ਮੇਰਾ ਮੇਰਾ ਕਿਆ ਖਰਚਾ ਹੈ।
ਹੂੰ ਦੱਸਦਾ ਹੀ ਨਹੀਂ।
ਆ ਸਾਡੀ ਵੀ ਤਾਂ ਦਿਹਾੜੀ ਪੈਣੀ ਚਾਹੀਦੀ ਹੈ ਫਿਰ।
ਉੱਕਾ ਪੱਕਾ ਬਚਦਾ ਉਹਨੂੰ ਸਾਲ ਦਾ ਦਸ ਵੀਹ ਹਜ਼ਾਰ ਬਚਦਾ ਉੱਕਾ ਪੱਕਾ ਯਾਰ।
ਹੋਰ ਹੁਣ ਤਾਂ ਉਹ ਆ ਜੋ ਵੀ ਰੱਬ ਸਾਥ ਦੇ ਗਿਆ ਬਸ, ਪਰਮਾਤਮਾ ਸਾਥ ਦੇ ਤੇ ਤਾਂ ਵੱਜ ਜਾਂਦਾ ਮਾੜਾ ਮੋਟਾ, ਨਹੀਂ ਤਾਂ ਸਾਥ ਨਹੀਂ ਗੱਲ ਹੈ। ਹੈਂ
ਵਧੀਆ।
ਪੰਦਰਾਂ ਵੀਹ ਹਜ਼ਾਰ ਤੇ ਘੱਟ ਨੌਕਰੀ ਨਹੀਂ ਮੰਨਦਾ ਅੱਜ ਮਹੀਨੇ ਖਾਤਰ।
ਹੂੰ
ਫੇਰ
ਉਹੀ ਗੱਲ ਆ।
ਆਪਾਂ ਬਾਈ ਮੈਂ ਮੰਗਣਾ ਹੀ ਆ, ਅਗਰ ਟਾਈਮ ਹੈ ਅੰਦਰ।
ਹਾਂ ਇਹ ਫਿਰ ਬੰਦਾ ਕਹਿੰਦਾ ਆਪੇ ਖਿੱਚਲ ਕੱਟ ਲੋ।
ਇਹ ਵੀ ਕਿਆ ਕੰਮ ਚੱਲ ਰਹੇ ਆ ਵੀ ਕੰਮ ਵੀ ਇਹਨਾਂ ਦਾ ਔਖਾ।
ਇਹਨਾਂ ਨੇ ਵੀ ਰੋਟੀ ਖਾਣੀ, ਇਹਨਾਂ ਨੇ ਇਹਦੇ ਸਿਰ ਪਰੇ ਖਾਣੀ ਹੈ ਆਪਣੇ ਸਿਰ ਪਰੇ।
ਹੋਰ ਕਿਆ, ਇਹ ਵੀ ਇਹ ਵੀ ਆਪਣੀ ਜਗ੍ਹਾ ਸਹੀ ਯਾਰ।
ਫਿਰ ਫੇਰ ਇਹ ਵੀ ਸਹੀ ਹੈ। ਹੁਣ ਇਹਨਾਂ ਨੇ ਕਹਿਣਾ ਭਾਈ ਸਾਡੀ ਇੰਨੀ ਦਿਹਾੜੀ ਪੈਂਦੀ ਹੈ ਭਈਆਂ ਦੀ, ਜੇ ਹੁਣ ਆਪਾਂ ਉਹਨਾਂ ਦੀ ਦਿਹਾੜੀ 'ਤੇ ਰੱਖੂਗੇ, ਵੀ ਇਹਨਾਂ ਨੇ ਕਹਿਣਾ ਵੀ ਸਾਡੀ ਛੇ ਸੌ ਜਾਂ ਸੱਤ ਸੌ ਜਿੰਨੀ ਪੈਂਦੀ ਹੈ,
ਹੂੰ ਹੂੰ
ਹੂੰ
ਇਹਨਾਂ ਨੇ ਉਨੀ ਓ ਮੰਗਣੀ ਯਾਰ ਵੀ ਸਾਡੀ ਇੰਨੀ ਤਾਂ ਪੈਂਦੀ ਹੈ।
ਹੂੰ
ਜੇ ਇਹਨਾਂ ਨੂੰ ਕੁੱਤੇ ਨੇ ਵੱਢੇ ਵੀ ਸਾਡੇ ਆਉਂਗੇ ਕੰਮ ਕਰਨੇ ਇਹ ਵਿੱਚ ਸੀਜ਼ਨ ਤੇ,
ਉਹਨੂੰ ਮੰਗਣੀ ਆ। ਹਾਂ,
ਹੂੰ
ਹੈ ਕਿ ਨਹੀਂ?
ਜੇ ਦਿਹਾੜੀ ਨਾ ਬਣੀ।
ਜੇ ਉਹਦੀ ਦਿਹਾੜੀ ਬਣੀ ਜਾਂ ਜਾਇਜ਼ ਗੱਲ ਜਾਇਜ਼ ਹੀ ਹੈ ਜਿਹੜੀ ਹੁੰਦੀ ਹੈ।
ਹੂੰ ਹਾਂ, ਜੈ ਜੈ।
ਹਾਂ ਘੋਰ ਦਾ ਨਹੀਂ ਜਹਾਜ਼ ਬੋਲਿਆ ਅੱਜ, ਆ ਜਹਾਜ਼ ਆ ਬੋਲਿਆ, ਬੱਦਲ ਨਹੀਂ ਹੈਗਾ, ਪਤਾ ਕੁਛ ਨਹੀਂ ਹੁਣ ਤਾਂ ਬਬੂਲ ਇੱਥੇ ਕਿਹੜੇ
ਹੋਰ ਦਾ ਬੱਦਲ ਬੱਦਲ ਹੈ, ਉਹ ਬੱਦਲ ਹੈ, ਬੱਦਲ ਹੈ, ਜਹਾਜ਼ ਦਾ ਫਰਕ ਨਹੀਂ ਆ। ਆ ਦੇ
ਪਤਾ ਕੁਛ ਨਹੀਂ ਲੱਗਦਾ, ਬਬੂਲਰਾਂ ਜੇ ਸਿਰ ਪਰੇ ਨੰਗਾ ਹੁੰਦਾ ਆਪਣੇ ਬਸ, ਬਾਕੀ ਦਾ ਬੂਟੇ ਹੀ ਹੈ, ਕੋਈ ਨਹੀਂ ਘਟਾ ਲੱਗਦੀ ਵੀ ਕਿੱਧਰ ਚੜ ਗਈ, ਜਾਂ ਸਿਰ ਉੱਪਰ ਨੂੰ ਆਂਦੀ ਜਦੇ ਪਤਾ
ਦੇਖ ਲੈ ਤੂੰ,
ਆ ਦੇ
ਲੱਗਦਾ।
ਐਮ ਲੱਗੀ ਸੀ ਰਾਤ, ਕੋਈ ਪਤਾ ਨਹੀਂ ਤਾਂ ਮੀਂਹ ਮੀਂਹ ਪੈਣਾ ਫੇ ਗਰਮੀ ਆ, ਇੰਨੀ ਗਰਮੀ ਸੀ, ਦੇਖ ਲੈ ਤੂੰ, ਕੋਈ ਵੀ ਆਸ ਨਹੀਂ ਸੀ ਮੀਂਹ ਦੀ।
ਹਾਂ ਲੈ ਕੱਲ ਮੈਂ ਦੇਖਦੀ ਬਾਈ, ਬਹੁਤ ਸੋਹਣੀ ਸੁਣ ਲਈ ਮਹਾਰਾਜ ਨੇ। ਹਾਂ ਇੰਨੇ ਮੈਂ ਹੀ ਫਰਕ ਪੈ ਜਾਣਾ, ਗੰਨਿਆਂ ਨੂੰ ਫਿਰ ਦੋ ਦਿਨ ਮੋਟਰਾਂ ਖੜ ਗਈਆਂ ਸਭ ਤੋਂ।
ਹਾਂ ਹਾਂ, ਜਿਹੜੀ ਗੰਨੇ ਕੋਲ ਚੱਲਦੀ ਚੜੀ ਉਹਨੂੰ।
ਹਾਂ ਹੁਣ ਦੋ ਦਿਨ ਇੱਧਰ ਚੱਲ ਜਾਣੀਆਂ ਜਿਹਦੇ ਧਾਨ ਲਾਉਣੇ ਆ।
ਹਾਂ ਬਸ।
ਚਾਰਾ ਵਾਲਾ ਕੰਮ ਬੰਦ ਹੋ ਗਿਆ, ਚਾਰਾ ਗੰਨਾ ਬੰਦ ਹੋ ਗਿਆ ਪਾਣੀ ਇਹਨੂੰ ਉੱਪਰ ਤੇ ਪਾਣੀ ਪੈ ਗਿਆ ਨਾ, ਪਾਣੀ ਬੰਦ ਆ, ਪਾਣੀ ਕਾ
ਹਾਂ
ਯਾਰ ਹੁਣ ਸਾਡੀਆਂ ਦੋ ਮੋਟਰਾਂ ਗੰਨੇ ਪਰ ਹੈ, ਦੋ ਮੋਟਰਾਂ ਗੰਨੇ ਪਰ ਆ ਸਾਡੀਆਂ, ਉਹ ਦੋ ਵਿਹਲੀਆਂ ਹੀ ਆ ਜਿੱਦਣ ਮੀਂਹ ਪੈ ਗਿਆ, ਨਹੀਂ ਉਹ ਚੱਲਦੀਆਂ ਹੁਣ ਹਰ ਵਕਤ, ਉਹਦਾ ਆਵੇ ਵੋਲਟ ਦਾ ਫਰਕ ਪੈ ਜਾਣਾ ਫਿਰ,
ਜੀਰ ਜੀਰ ਨੂੰ ਪਊਗਾ। ਹਾਂ ਹੋਰ ਕਿਆ, ਨਹੀਂ ਉਹ ਚੱਲਦੀਆਂ।
ਹਾਂ ਹਾਂ,
ਹੈ ਕਿ ਨਹੀਂ?
ਹੁਣ ਝੱਲੀ ਵਾਲੀ ਗੰਨੇ ਪਰੇ ਹੈ, ਆਹ ਭੌਲ ਵਾਲੀ ਗੰਨੇ ਪਰੇ ਹੈ।
ਫਿਰ ਜੇ ਬੰਦ ਹੋਣੀ ਫਿਰ ਫਰਕੇ ਪਊਗਾ ਪਾਸੇ ਨੂੰ,
ਫਰਕ ਪੈ ਜਾਣਾ ਉਹਨੇ, ਗੰਨੇ ਮੋਟਰ ਨੇ ਖੜ ਜਾਣਾ ਯਾਰ, ਖੜ ਜਾ, ਗੰਨੇ ਨੂੰ ਪਾਣੀ ਲੱਗ ਗਿਆ, ਉਹਨੇ ਮੋਟਰ ਗੰਨੇ ਚਲਾਉਣੀ ਫਿਰ।
ਉਹ ਟਰਾਂਸਫਾਰਮਰ ਨੂੰ ਲਾਈਟ ਵੱਜ ਜਾਣੀ ਫਿਰ ਜਿਹੜੀ।
ਬਾਜੇ ਦੇ ਪਿੱਛੇ ਸਾਰੇ ਕਾਸ ਨੂੰ ਫਰਕ ਪੈਂਦਾ ਯਾਰ।
ਹਾਂ
ਇਹਨਾਂ ਇਹਨਾਂ ਦਾ ਵੋਲਟ ਬਾਜੇ ਜਾਣਾ, ਜਿੱਦੀਆਂ ਮੋਟਰਾਂ ਬੰਦ ਹੋ ਗਈਆਂ ਵੋਲਟ ਬਾਜੇ ਜਾਣਾ ਇਹਨਾਂ ਦਾ ਜਿਹੜੀ ਚੱਲਦੀਆਂ।
ਬੋਲਟ, ਹਾਂ ਜਿਹੜੇ ਚੱਲਦੀਆਂ।
ਹੋਰ ਚੱਲ ਜਾ ਕੇ ਦੇਖ ਕੇ ਉਹਨਾਂ ਨੂੰ ਕਹੀ ਦੇ ਕੇ ਆਉਣੀ, ਕਹੀ ਭੁੱਲ ਗਿਆ ਉਹ।
ਅੱਛਾ
ਲੈ ਕਿਤੇ ਨੇੜੇ ਹੀ ਆ ਮੰਡ ਕਹੀ ਤਾਂ ਲੈ ਨਾਲ ਆਪਣੀ।
ਕਹਿੰਦਾ
ਹਰਸ
ਦੇਖ ਲੈ, ਮੈਂ ਕਿਹਾ ਮੈਂ ਕਹੀ ਲੈ ਕੇ ਜਾਈ।
ਹਾਂ, ਹੁਣ ਇਹ ਕਹੀ ਪਿੱਛੇ ਦੋ ਸੌ ਤੇਲ ਫੂਕ ਹੋਣਾ ਮੋਟਰਸਾਈਕਲ ਦਾ।
ਹਰਸਵੀਰ
ਉਹ ਆਏ ਆ ਯਾਰ, ਜੇ ਹੁਣ ਮੈਂ ਬਾਅਦ ਮੈਂ ਬੱਟਾ ਲਈ ਇਹਨੂੰ ਕਿਹਾ ਮੈਂ ਤੂੰ ਕਹੀ ਨਾਲ ਲੈ ਕੇ ਜਾਈ, ਇੱਕ ਖੇਤ ਕਿਆਰਾ ਪਾਉਣਾ, ਉਹਨੂੰ ਕੱਢ ਬਾਹਰ, ਟਰੈਕਟਰ ਦੇ ਥੱਲੇ ਉਤਰ, ਉਹਦੀ ਮਿੱਟੀ ਲਾ ਦੇ
ਹਾਂ
ਹਾਂ
ਜਿੱਥੇ ਟਰੈਕਟਰ ਕੱਢਣਾ। ਬਾਅਦ ਬਾਅਦ ਦੀ ਜਿਹੜੀ ਅੱਗ ਲੈਣੀ ਸਾਰੇ ਕਿਆਰਿਆਂ ਨੂੰ। ਨਹੀਂ ਫਿਰ ਮੈਂ ਗੈਲ ਦੀ ਗੱਲ ਕੰਮ ਕਰ ਨਿਬੇੜ ਕੇ ਆਈ ਬਸ।
ਲੱਗਿਆ ਰਹਿ।
ਹਾਂ, ਜੋ ਘੱਟ ਲੱਗਦਾ ਗੱਲ ਦੀ ਗੱਲ।
ਹੋਰ
ਨਹੀਂ ਟਰੈਕਟਰ ਨੂੰ ਹੈ ਔਖਾ ਸਾਲਾ, ਜੇ ਕਮਿਆ ਤੂੰ ਕੱਦੂ ਕਰਕੇ ਤੇ ਕਿੱਲੇ ਦੋ ਕਿੱਲੇ ਦਾ ਮੈਂ ਪੱਟ ਸਵਾਰ ਕੇ ਫੇਰ ਨਹੀਂ।
ਹੁਣ ਉੱਥੇ ਕਿਆ ਕਿਆ ਕਰਦਾ ਉਹ?
ਕਾ ਬਾਉਣ ਗਿਆ ਬੋਲੋ ਪਲਾਟ, ਪਾਣੀ ਛੱਡ ਦੇਣਾ ਅੱਜ
ਪਾਣੀ ਛੱਡ ਦਿੰਦਾ,
ਅੱਛਾ ਸੁੱਕਾ ਵਾਹੁਣ ਗਿਆ ਵਾ।
ਕਾ
ਸੁੱਕਾ ਬਣ ਗਿਆ।
ਅੱਛਾ ਅੱਛਾ।
ਬਾਉਣਾ ਗਿਆ ਕੰਪਿਊਟਰ ਵਾਲਾ ਉੱਕਣੀ ਪਿਆ ਤਾ
ਉਹ ਪਾਣੀ ਛੱਡ ਕੇ ਫਿਰ ਵਿੱਚ ਗੋਡੇ ਮਾਰਨਾ ਹੈ।
ਰੂਟਾਵੀਟਰ। ਬਾਈ ਕੱਦੂ ਕੱਦੂ ਵਧੀਆ ਹੋਇਆ ਵਾ ਹੋਵੇ ਨਾ, ਫਿਰ ਪਾਣੀ ਨਹੀਂ ਸੁੱਕਦਾ।
ਹੂੰ
ਤੈਨੂੰ ਦਿਖਾਉਂਗਾ ਉਧਰ ਪਾਣੀ ਪਰਸੋਂ ਦਾ ਪਾਇਆ ਹੋਇਆ, ਜਿੱਦਣ ਦੇ ਲਾਏ ਐ।
ਹੂੰ
ਆਹ ਮੀਂਹ ਪੈ ਗਿਆ ਰਾਤ, ਜਿਹੜੀ ਡਲੀ ਦਿਖਦੀ ਉਹ ਵੀ ਭਰ ਗਈ। ਅੱਜ ਮੋਟਰ ਖੜਨੀ ਅੱਧਮਾ, ਜੇ ਚੱਲੀ ਦੋ ਘੰਟੇ ਚੱਲੂਗੀ, ਨਹੀਂ ਖੜੀ ਐ।
ਐ ਐ ਐ ਕੀ ਸੀ ਇੱਕ ਸਾਲ ਸਾਡੇ ਕੋਲ ਦਾਰੇ ਦਾ ਪਲਾਟ ਦਾ ਅਸੀਂ ਇਹ ਕਰਿਆ ਅੱਠ ਟਰੈਕਟਰ ਅਸੀਂ ਲਿਆਏ ਤੇ ਦੋ ਕੁ ਸਾਲ ਹੋਏ ਤੇ ਸਵਰਾਜ ਨੂੰ।
ਹਾਂ ਹਾਂ ਹੂੰ
ਇਹ ਭਾਈ ਅਸੀਂ ਸੁੱਕੇ ਜਿਹੇ ਬਾਹ ਕੇ ਸਵਾਰ ਕੇ ਸੋਗਾ ਮਾਰਤਾ, ਟਰੈਕਟਰ ਟਾਇਰ ਨਹੀਂ ਸੀ ਹੈਗੇ।
ਹੂੰ ਹੂੰ
ਚੱਲ ਭਾਈ ਸੋਗਾ ਮਾਰਿਆ ਬਾਜੀ, ਇੰਜਣ ਚੱਲਾ ਚੱਲ ਇੰਜਣ ਦਾ ਉਹਦਾ ਮੋਟਰ ਆ। ਚੱਲ ਜੀ ਕਈ ਦਿਨ ਗੱਲ ਆ ਬਣੀ ਕਿ ਮਿੱਟੀ ਰਲੀ ਨਹੀਂ ਹੈਗੀ ਵਿੱਚ, ਕੱਦੂ ਨਾਲ ਮਿੱਟੀ ਰਲਦੀ ਆ।
ਹੂੰ ਹੂੰ ਰਾਤ ਦੀ ਨਹੀਂ ਹੈਗੀ। ਹਾਂ
ਚਲੋ ਜੀ ਜਿਹੜਾ ਆਏ ਕਰੇ ਬਾਈ ਆਖ ਕਰਿਆ ਤੁਸੀਂ ਬਸ ਭਾਈ ਇਹਦਾ ਹੁਣ ਜਿਹੜਾ ਹੋ ਗਿਆ ਉਹ ਤਾਂ ਹੋ ਗਿਆ, ਹੁਣ ਕੀ ਕਰਨਾ ਸੀ ਅਸੀਂ, ਜਿਹੜਾ ਹੋ ਗਿਆ ਹੋ ਗਿਆ, ਹੁਣ ਕੀ ਕਰੀਏ।
ਹਾਂ ਕਿਆ ਕਰੀਏ ਕਹਿੰਦੇ। ਹਾਂ
ਚਲੋ ਜੀ ਅਖੀਰ ਨੂੰ ਰੱਬ ਭਗਤਾ ਜੀ ਰੱਬ ਨੇ ਸੁਣ ਲਈ, ਮੀਂਹ ਪੈ ਗਿਆ, ਡਰਾਇਰ ਭਰ ਕੇ ਆ ਗਈ ਭੈਣ ਚੋ, ਡਰਾਇਰ ਦਾ ਇੱਕ ਨੁੱਕਾ ਵੜਤਾ ਵਿੱਚ ਨੂੰ ਅਸੀਂ, ਤਾਰ ਫੁੱਲ ਹੋ ਗਏ ਉੱਪਰ ਤੱਕ।
ਹਾਂ ਹਾਂ ਹਾਂ
ਜਦ ਪਾਣੀ ਨਾ ਦੂਏ ਪਾਸੇ ਕਰਨ ਲੱਗਾ ਜਾ ਕੇ ਵੀ ਫੇਰ ਬਾਹਰ ਕੋਈ ਜੀਰ ਨਿਕਲੀ।
ਆਹੋ ਫਿਰ ਠੀਕ ਆ। ਹਾਂ ਆਹੋ ਫਿਰ ਇਹਦਾ ਮਾਲਕ ਦੇ ਹੱਥ ਮੇ ਇਹੀ ਕਰਦਾ ਪਾਣੀ ਪੂਰਾ ਹੈ ਕਿ ਨਹੀਂ?
ਤੇ ਹਾਂ ਜੇ ਬਈ ਨਾਮ ਹੀ ਪੈਂਦਾ ਫੇਰ ਨਹੀਂ ਤੁਹਾਨੂੰ ਜਗ।
ਫੇਰ ਤਾਂ ਧਾਰ ਫੇਰ ਨਹੀਂ ਹੁੰਦੇ ਹੈਗੇ ਯਾਰ।
ਹਾਂ
ਇੱਕ ਸਾਲ ਪੈ ਗਈ ਤੀ ਔੜ, ਤੇੜਾ ਪੈ ਗਏ ਤੇ ਲੋਕਾਂ ਨੇ ਬਾਹਣ ਲੱਗ ਗਏ ਤੇ, ਸਮਝਿਆ?
ਹਾਂ
ਹੁਣ ਜਦ ਤਾਂ ਯਾਰ ਮੇਰੀ ਗੱਲ ਸੁਣ ਲੈ, ਜਦ ਤੂੰ ਗੱਲਾਂ ਕਰਦਾ ਏ, ਜਾਂ ਤਾਂ ਟਰੈਕਟਰ ਟੈਰੀ ਤੇ ਪੈਂਦੇ ਜ਼ਿਮੀਦਾਰ ਤੇ, ਉਹੀ ਭੋਡੇ ਚਲਾਈ ਜਾਂਦੇ ਤੇ ਥੇੜੀ ਵਰਗੇ ਨਿਕਲੇ ਹੋਵੇ, ਪਲਾਈ ਵੀ ਨਿਕਲੇ ਹੁੰਦੇ ਥੱਲੇ ਪਿਛਲੇ ਟਾਇਰਾਂ ਦੀ।
ਹਾਂ ਟਾਇਰ ਨਹੀਂ, ਟਾਇਰ ਨਹੀਂ, ਜਾਂ ਟਾਇਰ ਨਹੀਂ ਦੇ ਕੇ ਇਹਦੇ, ਹਾਂ ਇਹ ਟਾਇਰ ਨਹੀਂ ਜਗੇ ਹਾਂ।
ਕੱਦੂ ਦਾ ਸਵਾਹ ਕਰਨਾ ਤਾਂ ਉਹਨੇ ਝਗੜਦਾ ਹੀ ਨਹੀਂ।
ਫਿਰ ਇੱਕ ਸਾਲ ਗ੍ਰਾਮ ਵਾਲੀ ਜਿਹੜੀ ਤੇਰੀ ਮੋਟਰ ਜ਼ਮੀਨ ਆ ਉੱਥੇ ਈਸਰਦਾਸ ਦੇ, ਉਹ ਸਾਡੇ ਕੋਲ ਜ਼ਮੀਨ ਤੀ ਦੋ ਕਿੱਲੇ ਈਸਰਦਾਸ ਦੇ ਤੇ ਦੋ ਕਿੱਲੇ ਗੁਰਨਾਮ ਦੇ ਤੇ, ਉਹ ਸਾਡਾ ਇੰਜਣ ਖਰਾਬ ਹੋ ਗਿਆ ਜੀਰੀ ਲੱਗੀ ਨੂੰ।
ਹਾਂ ਹੂੰ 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 ਹਾਂ ਹਾਂ
ਉਹ ਮੈਨੂੰ ਕਹਿੰਦੇ ਵੀ ਮੁਝੇ ਗੁਰਨਾਮ ਨੂੰ ਜਾਣਦਾ ਹੀ ਆ।
ਆਹੋ
ਉਹ ਕਹਿੰਦਾ ਬਾਈ ਹੁਣ ਕਿਆ ਕਰੂੰਗੇ ਤੁਸੀਂ ਇੰਜਣ ਦਾ ਹੁਣ ਸਿਮਰਨ ਦੋ ਦਿਨ ਮਿਸਤਰੀ ਲਿਆਉਣਾ, ਸਮਾਨ ਲਿਆਉਣਾ, ਉਹ ਕਰਨਾ।
ਹੂੰ
ਮੈਂ ਕਿਹਾ ਸਾਡੇ ਕੋਲ ਹੈਗਾ ਇਲਾਜ।
ਹੂੰ ਹਾਂ ਉਹਦਾ ਫਾਇਦਾ ਤਾਂ ਬਸ ਥੋੜੀ ਹੁੰਦੀ ਦੀ ਗੇਲ ਰਹਿ ਕੇ ਨਾਲ।
ਅਸੀਂ ਸੋਚਿਆ ਵਾ ਟਰੈਕਟਰ ਸਰਦਾਰ ਸਾਡੇ ਕੋਲ ਸੱਤ ਸੌ ਵੀਹ, ਜਿਹੜੀ ਉਹ ਮੋ ਗੋਦੋਂ ਹੀ ਮੋਟਰ ਨੂੰ ਜਾਂਦੀ ਸੀ ਰਸਤਾ ਆਏ ਨੂੰ, ਉਹ ਰਸਤਾ ਡੂੰਘਾ ਥਾ ਬਹੁਤ, ਟਰੈਕਟਰ ਦਾ ਹਿੱਸਾ ਲੱਗ ਗਿਆ।
ਹਾਂ ਹਾਂ ਹੂੰ ਹੂੰ
ਫਿਰ ਮੈਂ ਦੂਏ ਬਾਈ ਨੂੰ ਕਿਹਾ, ਮੈਂ ਕਿਹਾ ਤੂੰ ਐਂ ਕਰਦੇ ਆਪਾਂ ਵੀ ਟਰੈਕਟਰ ਇੱਥੇ ਛੱਡ, ਘਰ ਇੱਕ ਸਾਈਕਲ 'ਤੇ ਚਲੇ ਜਾ ਕਰਨਾ।
ਹੂੰ ਹੁਣ ਨੀ ਦੀਪ, ਹੁਣ ਨੀ ਟਰੈਕਟਰ ਕਿੱਦਾਂ ਫਸਦਾ, ਹੁਣ ਥੱਲੇ ਜੈਕ ਮਾਰ ਗਈ ਧਰਤੀ ਜਮਾਂ ਹੀ।
ਹਾਂ ਜਦ
ਜਿਹੜੇ ਆਹੋ ਪਹਿਲਾਂ ਟਰੈਕਟਰ ਫਸਦੇ, ਹੁਣ ਤਾਂ ਟਰੈਕਟਰ ਕਿੱਦਾਂ ਫਸਦਾ ਹੀ ਨਹੀਂ।
ਇਹ ਨੱਬੇ ਨੱਬੇ ਦੀ ਗੱਲ ਆ ਬਾਈ ਇਹ। ਹਾਂ ਹਾਂ
ਅੱਗੇ ਤਾਂ ਜੇ ਛੇ ਸੱਤ ਟਰੈਕਟਰ ਚੱਲੇਗਾ ਨਾ ਇੱਕ ਕੱਢਣ, ਛੇ ਸੱਤੇ ਫਸ ਜਾਂਦੇ ਤੇ ਹੁਣ ਜੈਕ ਮਾਰ ਗਈ ਧਰਤੀ ਥੱਲੇ ਐਨ।
ਹਾਂ ਹਾਂ ਜੈਕ ਜੈਕ ਜੈਕ।
ਜਿਹੜਾ ਰੂਟਾਵੀਟਰ ਹੈ, ਧਾਨ ਲੱਗਣ ਲੱਗ ਗਏ ਸਾਰੀ ਜ਼ਮੀਨ ਮਾ, ਉਹ ਥੱਲੇ ਸੈੱਟ ਹੋ ਗਈ ਐਨ।
ਹੂੰ ਉਹ ਜਿਹੜਾ ਅਸੀਂ ਤਾਂ ਲਾਇਆ ਉਹ ਉਹ ਮਤਲਬ ਬਹੁਤ ਔਖਾ ਕਦੋਂ ਪੂਰਾ ਟਰੈਕਟਰ ਨੇ ਤਕੜੇ ਕਰਕੇ ਕਰ ਗਿਆ ਉਹ।
ਹਾਂ ਆਹੋ ਫਿਰ ਹੁਣ ਪਹਿਲੀ ਵਾਰ ਲੱਗੇ, ਪਹਿਲੀ ਵਾਰ ਲੱਗੇ ਨਾ।
ਝੂਟੇ ਦੇਖਣਾ ਨਾ ਮਾੜੀ ਮੈਸ ਵਾਂਗੂ ਝੂਟੇ ਮਾਰਦਾ ਕਦੇ ਇੱਧਰ ਨੂੰ, ਮੈਂ ਹਾਲੇ ਫਸ ਗਿਆ ਫਿਰ ਦੂਏ ਪਾਸੇ ਨੂੰ।
ਆਹੋ ਫਿਰ ਜਾਂ ਲੱਗੇ ਨਹੀਂ ਧਾਨ,
ਹੈਂ ਇਹ ਜ਼ਿਆਦਾ ਤੀਹ ਸਾਲ ਹੋਏ, ਇਕੱਤੀ ਸਾਲ ਬਾਅਦ ਜੀਰੀ ਲੱਗੀ ਉੱਥੇ।
ਜੀਰੀ ਲਾਈ ਹੈ। ਚੱਲ ਦਿਖਾਉਂਗੇ ਹੁਣ ਤੇਰੀ ਜੀਰੀ ਬਾਅਦ ਹੌਲੀ ਹੌਲੀ ਵੀ ਕਿੱਦਾਂ ਹੈ ਵਢਾਈ ਵੀ ਕਿੱਕਣਾ ਰਹੀ, ਵੱਧ ਰਿਹਾ ਝਾੜ ਕੇ ਘਟ ਰਿਹਾ।
ਹਾਂ ਹੁਣ ਹਾਂ ਹਾਂ ਘਟ ਰਿਹਾ। ਦੇਖੋ ਅੱਗੇ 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 ਵਾਹਿਗੁਰੂ ਦੀ ਮਰਜ਼ੀ ਆ।
ਚੱਲ ਚੱਲੀਏ ਹੋਰ ਕਿਆ, ਮਹਾਰਾਜ ਦੇ ਹੱਥ ਮਾ ਬਾਈ ਸਭ ਕੁਛ, ਮਹਾਰਾਜ ਦੇ ਹੱਥ ਮਾ।
ਹਾਂ ਜੀ ਹਾਂ ਜੀ
ਲਾ ਪਾਣੀ ਤੇਰਾ ਹੁਣ ਪੂਰਾ ਪੈਣ ਲੱਗ ਗਿਆ ਮਿੱਤਰਾ ਉਰੇ।
ਹਾਂ ਪੂਰਾ ਪੂਰਾ ਜੀ।
ਉਹ ਨਾ ਹੁਣ ਉਧਰ ਉਧਰ ਸਲਾਬਾ ਹੀ ਆ ਜਾਣਾ ਬੂਟਿਆਂ ਨੂੰ।
ਹੋਰ ਕਿਆ ਉਹਦਾ ਨਹੀਂ ਮੈਂ ਬੂਟੇ ਨੂੰ ਮੈਂ ਇੱਧਰ ਛੱਡ ਦੇਣਾ।
ਇਹ ਤਾਂ ਤਿੰਨ ਘੰਟੇ ਮੈਂ ਕੱਦੂ ਹੋ ਜਾਣਾ ਇਹ, ਤਿੰਨ
ਨਾ ਬੂਟੇ ਨਾਲ ਪਾਣੀ ਪਾ, ਹੁਣ ਹਵਾ ਕੋਈ ਨਹੀਂ ਪਤਾ ਹੈਗਾ।
ਨਾ ਨਾ ਉਹਦਾ
ਮੀਂਹ ਪਤਾ ਗੱਲ ਲੱਗਾ, ਮੀਂਹ ਪਿਆ ਹੋਇਆ,
ਘੰਟੇ ਮੈਂ ਕੱਦੂ ਹੋ ਜਾਣਾ ਇਹਦਾ। ਹਾਂ
ਹਾਂ
ਬੂਟੇ ਨੂੰ ਹਵਾ ਕੋਈ ਨਹੀਂ ਪਤਾ ਵੀ ਕਦ ਆ ਜਾਵੇ।
ਹੋਰ ਹੈ
ਆਹੋ
ਇਹ ਸਾਰਾ ਲੈਣੇ ਲੈਣ ਜੀ ਨਾਲੇ
ਨਾ ਨਾ ਇਹ ਤਾਂ ਡੌਲ ਲਾਤੀ ਨੇ, ਫਿਰ ਵੀ ਸਲਾਬਾ ਹੋ ਜਾਂਦਾ ਦੀਪ,
ਡੌਲਾ ਸੀ ਲੱਗ ਲੱਗ।
ਬਹੁਤ ਬਹੁਤ ਫਰਕ ਪੈਂਦਾ ਬਾਈ, ਜੋ ਮਰਜ਼ੀ
ਹੂੰ ਹੂੰ
ਸਲਾਬੇ ਦਾ ਬਹੁਤ ਫਰਕ ਪੈਂਦਾ।
ਕਹੀ ਜਾ, ਧਾਨਾਂ ਦੇ ਨਾਲ ਤਾਂ ਬਹੁਤ ਲਾਭਾ ਹੁੰਦਾ ਇਹਨੂੰ।
ਹੂੰ ਉੱਥੇ ਪਾਣੀ ਉਹ ਲਾਉਣਾ, ਪਾਣੀ ਕਿਹਨੇ ਲਾਉਣਾ ਜੀ?
ਮੈਂ ਪਾਣੀ ਲਾਈ ਉਹਨੇ ਨੂੰ, ਪਾਣੀ ਲਾਇਆ ਨਾ ਇਹਨੂੰ ਤਾਂ ਸਲਾਬਾ ਹੀ ਰਹਿਣਾ।
ਹੂੰ
ਬੂਟਾ ਨਾ ਪਾਣੀ ਲਾਇਆ ਹੁਣ ਉਧਰ ਲਾਇਆ ਤਾਂ ਉਸ ਹਿਸਾਬ ਰਾਤ ਮੀਂਹ ਪੈ ਗਿਆ, ਮੀਂਹ ਬਹੁਤ ਹੈ ਇਹਨੂੰ।
ਠੀਕ ਆ ਠੀਕ ਆ।
ਹੁਣ ਆ ਦੇਖ।
ਨਾਲੇ ਭਰਿਆ ਉਦੋਂ ਖਾਲਾ ਇਹ।
ਹੂੰ ਮਾ
ਉਹ ਆਇਆ ਨਾ ਹੁਣ ਇੱਧਰ ਨੂੰ ਛੱਡਤਾ ਪਾਣੀ, ਉਹ ਪਾਣੀ ਇੱਧਰ ਨੂੰ ਹੀ ਕਰੀ ਜਾਣਾ ਬਸ।
ਹੂੰ ਠੀਕ ਹੈ।
ਸਾਰਾ ਪਾਣੀ ਇੱਧਰ ਨੀਵਾਂ ਹੀ ਆ, ਸਾਰਾ ਪਾਣੀ ਖਿੱਚਣਾ ਇਹਨੇ।
ਹਾਂ
ਮੈਂ ਵੀ ਅੱਜ ਬਾਜਰੇ ਮਾ ਰੇਹ ਸਿੱਟਾ ਅੱਜ ਟੋਟਾ ਇੱਕ ਹੈ ਕਿ ਨਹੀਂ?
ਠੀਕ ਆ। ਹਾਂ
ਨਹੀਂ ਹੈ ਕਿ ਨਹੀਂ?
ਹੈ
ਮੈਂ ਕਿਹਾ ਹੈ ਕਿ ਨਹੀਂ, ਹੈ ਕਿ ਨਹੀਂ?
ਸਿੱਟ ਦੇਣਾ ਹੈ ਕਿ ਨਹੀਂ? ਹੈ ਕਿ ਨਹੀਂ? ਮੈਂ ਅਮਰਦੀਪ ਨੂੰ ਕਿਹਾ, ਮੈਂ ਸਿੱਟ ਦੇ ਥਲਿਆ।
ਬਾਹਰ ਵਿੱਚ ਸਿੱਟਣ ਹੁੰਦਾ ਕੁਝ
ਹਾਂ ਸਿੱਟਦਾ ਹੀ ਨਹੀਂ ਉਹ, ਮੈਂ ਸਿੱਟਦੇ ਮੇਰਾ ਤਾਂ ਟਾਈਮ ਨਹੀਂ।
ਤਾਂ ਹੀ ਉੱਠਣਾ ਹੈ ਨਾ। ਉਹ ਤੁਸੀਂ ਕਿਆ ਭਾਲਦੇ ਬਾਅਦ ਆਲੇ ਉੱਠੂਗਾ
ਲੈ ਮੈਂ ਕਹਿੰਦਾ ਹੱਸ ਕੇ ਰੱਖ ਜਾਂਦਾ, ਮੈਂ ਕਿਹਾ ਹੱਸੀ ਜਾ ਫਿਰ। ਹਲੇ ਮੱਕੀ ਨੂੰ ਵਾਢਾ ਲੱਗਿਆ ਹੋਇਆ ਉੱਧਰ, ਤਾਂ ਨਹੀਂ ਸਿੱਟਦਾ
ਤਾਂ ਨਹੀਂ ਛੱਡਦਾ ਕੋਈ।
ਉਹ, ਜੇ ਸਿੱਟੂਗਾ ਤਾਂ ਹੀ ਉੱਠੂਗਾ ਇਹ, ਇਹਦਾ ਉੱਥੇ ਖੜ ਗਿਆ।
ਹੈਗਾ। ਮੈਂ ਸਿੱਟਤਾ ਯਾਰ, ਟੋ ਡਾਏ ਦਾ ਟੋਟਾ ਸਿੱਟ ਗਿਆ, ਯੂਰੀਆ ਦਾ ਸਿੱਟ ਗਿਆ, ਮੈਂ ਇੱਕ ਹੋਰ ਸਿੱਟਦੇ। ਹੁਣ ਪਾਣੀ ਲੱਗਿਆ ਪਰ ਹਲੇ ਕਿਣੀਆਂ ਪੈ ਗਈਆਂ ਚਾਰ।
ਕਿੰਨੀਆਂ ਫਰਕ ਬਹੁਤ ਆ।
ਹਾਂ ਹੁਣ ਸਲਾਬੇ ਮੈਂ ਲੱਗਣਾ ਉਹਨੇ, ਠੀਕ ਨਹੀਂ?
ਹਾਂ
ਸਲਾਬੇ ਪਿਆ ਹੁਣ ਐਨ ਬਣ ਜਾਣਾ ਗੱਲ। ਸਿੱਟਦਾ ਅੱਜ ਮੈਨੂੰ ਚੱਕਣਾ ਪੈਣੇ ਤੇ ਯਾਰ, ਹੁਣ ਇਦਾਂ ਨਹੀਂ ਗੱਲ ਬਣਨੀ।
ਆ ਇਹਨਾਂ ਨਹੀਂ ਕਰਨਾ ਕੁਛ ਬਸ ਫਿਰ
ਉੱਧਰ ਵਿਹਲਾ ਹੋ ਗਿਆ ਮੰਡ ਕਿੰਨੀ, ਮੈਂ ਦੂਆ ਕੱਲ੍ਹ ਨੂੰ ਪਾਣੀ ਛੱਡਣਾ ਉੱਥੇ, ਦੋ ਪੰਪ ਸਪਰੇਅ ਦੇ ਲਾ ਕੇ ਆਉਣੇ ਕੱਖ ਵਾਲੇ ਬੱਟਾਂ ਪਰ, ਉਹਦੇ ਬਾਅਦ ਹੀ ਮੈਂ ਰੇਹ ਛੱਡਣਾ ਬਸ।
ਠੀਕ ਠੀਕ ਆ। ਤੂੰ ਮੰਡ ਚ ਹੋਰ ਮੰਡ ਚ ਲਾਉਣੇ ਨੂੰ।
ਹਾਂ ਕਿਆ ਮੰਡ ਮੈਂ ਰਹਿ ਗਿਆ ਉਰਲਾ ਪੰਜ ਕਿੱਲੇ ਟਾਲੀ ਵਾਲੇ ਡਰੇਨ ਕੋਲ ਪਰਲੇ ਲਾ ਕੇ, ਉਹ ਆ ਸਕੀਤੜੀ ਵਾਲਿਆਂ ਦਾ।
ਅੱਛਾ ਅੱਛਾ ਉਹ ਕਿਹਦਾ ਪਲਾਟ ਆ, ਕਿਹਦਾ ਪਲਾਟ ਆ ਉਹ? ਨਾ ਨਾ ਉਹ ਪਹਿਲਾਂ ਕਿਹਦਾ ਲਿਆ ਵਾ ਉਹ? ਨਹੀਂ
ਪਹਿਲਾ ਜਿਹੜਾ ਸਾੜੇ ਵਾ ਹੁੰਦਾ ਤਾਂ ਯਾਰ,
ਅੱਛਾ
ਇਹ ਪਹਿਲਾ ਜਿਹੜਾ ਸ਼ੁਰੂ ਚ ਜੰਮ ਨੂੰ ਹੈ ਵੀ ਕਿਹਨੇ ਵੇਚੀ ਵੀ ਹੈ, ਇਹ ਮੈਨੂੰ ਵੀ ਨਹੀਂ ਪਤਾ ਕਿਹਦੀ ਵੇਚੀ ਵੀ ਉੱਥੇ, ਪੁਰਾਣੀ ਹੈ ਇਹ।
ਹਾਂ ਹਾਂ ਪੁਰਾਣਾ ਪੁਰਾਣੀ ਆ ਵੀਰੇ।
ਮੈਂ ਕਹਿੰਦਾ ਸ਼ੇਰੂ ਉਹਨਾਂ ਦਾ ਜਿਹੜਾ ਮੁੰਡਾ
ਹੂੰ
ਅਲਾਟ ਅਲੂਟ ਅਲਾਟ ਹੋਏ ਹੋਏ ਤੇ ਮੈਂ ਕਹਿੰਦਾ ਇਹ
ਆਪਣੇ ਨਾਲ ਪੜਦਾ ਹੁੰਦਾ ਤਾਂ ਹੈ
ਅੱਛਾ ਅੱਛਾ
ਅਲਾਟ ਹੋਏ ਹੋਏ ਇਹ ਕੀ ਚੀਜ਼
ਐ ਪਹਿਲਾ ਲਾਟ ਹੋਵੇ ਤਾਂ ਹੁਣ ਤੱਕ ਕਹਾਂ ਤੇ ਕਹਾਂ ਵਿਕ ਗਿਆ।
ਅੱਛਾ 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 ਉਹਨਾਂ ਸ਼ੇਰੂਆਂ ਦੀ ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਹੋਊਗੀ ਫਿਰ ਉਹਨਾਂ ਦੀ।
ਹਾਂ ਉਹਨਾਂ ਦਾ ਪਲਾਟ ਲੱਗਦਾ ਮੈਨੂੰ, ਉਹਨਾਂ ਦਾ ਨਾ ਹੋਵੇ ਇਹ। ਹੁਣ ਪਹਿਲਾਂ ਤਾਂ ਯਾਰ ਆਪਾਂ ਜਾਣ ਵੀ ਜਾਤੀ ਲੱਗੇ, ਜਾਤੇ ਜ਼ਮੀਨਾਂ ਠੇਕੇ ਚੜਨ ਲੱਗ ਗਏ ਉੱਥੇ।
ਹੂੰ ਅਸੀਂ ਨੱਬੇ ਚ ਲਈ ਜੀ, ਨੱਬੇ ਦੇ।
ਆਹੋ ਫਿਰ ਜਾਤੇ ਜਾਣ ਲੱਗੇ ਆ, ਫਿਰਦੀ ਮਾਲਾ ਹੀ ਆ ਸਾਰੀ ਉੱਥੇ।
ਹੂੰ ਅੱਛਾ
ਉਹ ਮਾਲਾ ਮਾਲਾ ਕੋਲ ਯਾਰ
ਆਹੋ ਠੀਕ ਆ ਗੱਲ, ਮਾਲਾ ਹੀ ਫਿਰਦੀ ਆ, ਇੱਕ ਦੂਜੇ ਤੇ ਫੋਨ ਕਰ ਦਿੰਦੇ ਆ ਗਈ ਉਹ ਬਿਰਲਾ ਆ ਗਈ, ਉਹ ਨੱਠ ਗਈ ਆ ਗਈ।
ਹਾਂ
ਫਾਇਦਾ ਹੈ ਹੈ ਕਿ ਨਹੀਂ? ਆਹ
ਹੁਣ ਕਹਾਂ ਜਾਣਾ?
ਮੈਂ ਜਾ ਕੇ ਆਉਣਾ, ਉਹ ਕਹੀ ਦਿਆ ਮਾਂ ਗੈਲ ਦੀ ਕੰਮ ਨਿਬੜ ਜੂਗਾ ਯਾਰ।
ਅੱਛਾ ਠੀਕ ਆ।
ਚੱਕਾ ਜੀ ਭਾਈ।
ਚੱਲ ਚੱਲੀਏ ਭਾਈ, ਤੁਰ ਕੇ ਉਹ ਰੱਖ ਲਿਆਇਆ ਪਹਿਲਾਂ ਤੇਲ ਪਵਾ ਕੇ।
ਇੱਕ ਭਾਈ ਕਹੀ।
ਉਹ ਠੀਕ ਆ, ਠੀਕ ਆ, ਠੀਕ ਆ, ਚੱਲ ਠੀਕ ਆ।
ਠੀਕ ਆ।
ਹਾਂ
ਇੱਕ ਦੱਸਾਂ ਕਿ ਡਾਕਟਰ ਬਹੁਤੀ ਇੱਕ ਲੇਜ਼ਰ ਹੋਇਆ ਹੋਇਆ ਉਹ ਪਟਾਈ ਪੂਰੀ ਕਰ।
ਹੈਂ ਉਹ ਫਿਰ
ਮੀਂਹ ਪਿਆ ਨਹੀਂ ਹੈਗਾ, ਉੱਪਰੇ ਸਿੱਕਰੀ ਜੀ ਆ ਇਹ।
ਉਹ ਕੁਛ ਨਹੀਂ ਆ, ਗਾਰ ਤਾਂ ਦੱਬ ਗਈ ਗਾਰ ਤਾਂ। ਹਾਂ ਪੈ ਜਾਣਾ ਕੱਲ ਨੂੰ, ਫਿਕਰ ਨਾ ਕਰ ਤੂੰ। ਆਹ ਨਾਲੇ ਬਹੁਤ ਜਾਂਦੇ ਬੜੀ ਨਾ
ਪਟਾਈ ਬਹੁਤ ਹੈ ਇੰਨੀ ਕਾ, ਇਹਨੇ ਇਹਨੇ ਪਟਾਈ ਬਹੁਤ ਆ।
ਹੋਰ ਪਾੜੇ ਕਿੱਥੇ ਹੈਗਾ ਹੈ, ਬਹੁਤ ਹੈ ਦੂਆ ਕਿਤੇ ਕਰਨਾ ਕੱਦੂ ਇਹਦੇ ਡੂੰਘੇ ਜਾਣਾ ਹੀ ਨਹੀਂ ਨੇ ਉਰੇ। ਇਹ ਕਿਹੜਾ ਛੋਟੀ ਡਾਕਰ ਆ ਇਹ, ਇਹਦਾ ਟਰੈਕਟਰ ਨੂੰ ਖੜਾ ਲੈਂਦੀ ਐ ਤੇ ਡਲੇ ਵਫਾਤਾ ਥੱਲੇ ਦੇ। ਬਾ ਠੀਕ ਆ, ਇੰਨੇ ਨਹੀਂ ਹੋ ਗਈ, ਬਾ ਠੀਕ ਆ। ਬਾਕੀ ਰੂਟਾ ਬੀਟਰ ਨੇ ਵੜ ਜਾਣਾ ਵਿੱਚ ਇਹਦੇ।
ਹੋਰ ਠੀਕ ਆ।
ਹਾਂ
ਉਹ ਪੱਕਾ ਭੱਜਿਆ ਫਿਰਦਾ ਆਰਾਮ ਕਰ।
ਦੂਰ ਨੂੰ ਘੁੱਸ ਜਾਂਦੇ ਆ ਫਿਰ, ਜਾਂ ਦੂਰ ਮੋੜਨਾ ਨਾ ਫੇਰ ਘੁੱਸ ਜਾਂਦੇ ਵਿੱਚ। ਆ ਡਾਲ ਤੇ ਦੂਰ ਰੱਖੇ, ਡਾਲ ਡਾਲ ਦੇ ਪਾਸੇ ਰੱਖੇ ਨਾ ਟਰੈਕਟਰ, ਫੇਰ ਡਾਲ ਨਹੀਂ ਹਿੱਲਦੀ। ਆਹ ਪੱਟ ਨੂੰ ਕਰ ਦੇਣਾ ਪਾਣੀ ਤਾਂ ਬਹੁਤ ਪਾਣੀ ਇੱਥੇ ਤੇ ਕਰਦੇ ਨਾ ਐਂ ਘੁੰਮ ਕੇ ਆਹ ਮੋਟਰ ਦੇ ਉੱਪਰ ਨਿਕਲ ਜਾਣਾ ਜਾ ਕੇ।
ਆਂ ਚੱਲਣਾ, ਆਏ ਆਂ ਚੱਲਣਾ, ਆਏ ਆਏ ਫਿਰ ਆਏ
ਆ ਇੱਥੇ ਤੇ, ਹਾਂ ਇੱਥੇ ਤੇ ਆਏ, ਹਾਂ ਆਏ ਆਏ ਆ ਕੇ ਫੇਰ ਆਹ ਮੋਟਰ ਕੋਲ ਨਿਕਲਣਾ ਅੱਗੇ, ਜਿੱਥੇ ਤੇ ਵੜਨਾ ਉੱਥੇ ਨਿਕਲਣਾ ਆ ਕੇ ਫੇਰ।
ਆਏ ਉਹ ਰਹਿਣਾ ਫਿਰ।
ਹਾਂ ਠੀਕ ਵੀ ਗੱਲ। ਕੁਹਾੜੀ ਵੀ ਲਿਆਉਂਗਾ ਜਿਹੜੇ ਚਾਰ ਪੰਜ ਸੱਤ ਸੱਤ ਝੀਂਗਾ ਥੱਲੇ ਨਹੀਂ ਛਾਂਗ ਦੂੰਗੇ ਟਾਲੀ ਦੀਆਂ।
ਬਹਿਣ ਨੂੰ
ਹੁਣ ਦਰਖਤ ਨਹੀਂ ਹੈਗਾ ਬਾਈ ਉਰੇ ਕੋਈ, ਇੱਥੇ ਮੰਜਾ ਰੱਖ ਲੈਣਾ ਪੱਕਾ ਟਾਲੀ ਥੱਲੇ ਜਿੱਥੇ ਕੁੱਤਾ ਬੈਠਾ।
ਬਹਿਣ ਨੂੰ ਵਧੀਆ ਇਹ ਆਹ ਹੇਠਲੀ ਛਾਂਗੇ ਲਾਉਣੀ ਤੁਹਾਨੂੰ
ਮੈਂ ਤਾਂ ਕਹਿੰਦਾ ਮੈਂ ਰਹਿਣ ਦੇ ਤੂੰ, ਮੈਂ ਛਾਵਾਂ ਨਹੀਂ ਹੈਗੀ ਹੁਣ।
ਹੇਠਲਾ ਵੀ ਨਾ ਨਾ ਹੇਠਲੇ ਛਾਂਗੀ ਛਾਵਾਂ ਛਾਵਾਂ
ਜਕੜਾ ਜਕੜਾ ਉਹ ਛਤਰੀ ਮੈਂ ਫਾਸ ਦੇਣਾ, ਉਹ ਟਹਿਣਾ ਜਿਹੜਾ ਹੇਠ ਵਾਲੇ ਉਹ ਪਰਲਾ।
ਕਿਤੇ ਨਹੀਂ ਮਾੜੇ ਮੋਟੇ। ਹੁਣ ਆਏ ਵੀ ਇਹ ਇਹਦੀ ਕਿਹੜਾ ਸੰਘਣੀ ਛਾਵਾਂ।
ਹਾਂ ਨੀਂਦੇ ਰਹੂਗਾ ਉਰੇ ਮੰਜਾ, ਫਿਰ ਉਹ ਦੁਪਹਿਰ ਤੇ ਬਾਅਦ ਉਹ ਦੇਖਦਾ ਹੀ ਹਵਾ ਜਾਂਦੀ ਹੈ।
ਸ਼ਾਮ ਟਾਈਮ ਸ਼ਾਮ ਦੇ ਸਾਢੇ ਪੰਜ ਛੇ ਵਜੇ ਆਊਗਾ ਉਹ ਉੱਥੇ
ਹਾਂ ਆ ਉੱਥੇ ਇੱਕ ਵਜੇ ਆਂਦੀ ਤਾਂ ਉਹਦੀ ਸੜਕ ਪਰ
ਆ ਜਾਂਦੀ। ਹਾਂ ਕੋ ਹਵਾ ਘੁੰਮ ਜਾਂਦੀ ਆ ਸ਼ਾਮਾਂ ਇੱਧਰ ਨੂੰ।
ਹਾਂ ਧੁੱਪ ਘੁੰਮ ਜਾਂਦੀ ਹੈ।
ਇਹ ਬਾਈ ਦਰਖਤ ਇਹੀ ਆ ਵਧੀਆ।
ਆ ਗਏ ਪੁਰਾਣੇ ਖੇਤਾਂ 'ਚ ਭਾਈ ਐ ਵੀ ਬਹੁਤ ਕਰੀ ਉਰੇ ਵੀ ਖੇਤੀ ਪਹਿਲਾਂ, ਫੇਰ ਉਹੀ ਆ ਗਏ। ਪਾਣੀ ਦੇ ਨਾ ਡੱਕਾ ਨਹੀਂ ਪੈਣ ਦਿੱਤਾ ਉਧਰ ਭਾਈ ਦੀ ਦਿਹਾੜੀ ਦਵਾਈ ਹੈ। ਨਾਲੇ ਦੇ ਨਾਲ ਨਾ ਮਿੱਟੀ ਲਾਤੀ ਆਏ ਗਾਰਾ ਗਿੱਲਾ ਗਿੱਲਾ, ਇੱਕ ਡੱਕਾ ਨਹੀਂ ਪਾਣੀ ਪਿਆ ਉਦੋਂ ਦਾ ਦੇਖ ਲੈ ਵਿੱਚ।
ਬਹੁਤ ਠੀਕ ਆ। ਹਾਂ ਹਾਂ ਬਸ ਠੀਕ ਆ।
ਹੁਣ ਮਾੜਾ ਮੋਟਾ ਹੱਥ ਤਾਂ ਲਾਉਣਾ ਪੈਂਦਾ ਬਾਈ। ਅੱਜ ਤਾਂ ਸਾਲਾ ਅਸੀਂ ਉੱਧਰ ਤੇ ਹੁਣ ਸਪਰੇਅ ਮਾਰ ਕੇ ਜਾਊਂਗਾ ਇਹਦੇ ਪਰ ਸਾਰੇ ਬੰਨ ਪਰ ਨਾ ਐ ਸਪਰੇਅ ਮਾਰ ਦੇਣੀ ਸਾਲ ਘੁਮਾ ਕੇ ਕਰਨਾ ਝੱਟ ਮੰਗਣੀ ਵਾਲਾ ਪੱਟ ਵਿਆਹ ਵਾਲਾ ਹੀ ਕੰਮ ਕਰਨਾ ਆਪਣੇ ਦੂਜੇ।
ਝਟਪਟ ਵਿੱਚ ਛੱਡ ਕੇ ਕਿਲੋ ਯੂਰੀਆ ਪੰਪ ਤੇ ਉਹ ਮਾਰ ਦੇਣਾ, ਫੂਲ ਥੋੜਾ ਲਾ ਦੇਣਾ ਇੱਕ ਧੁੱਪਾ ਲੱਗ ਗਈ ਦੁਪਹਿਰੇ ਦੁਪਹਿਰੇ ਹੀ ਬਸ ਚੱਕ ਦੇਣੇ। ਜਿਹੜਾ ਮਾੜਾ ਮੋਟਾ ਕੱਖ ਆ ਨਾਲ ਨਾਲ ਇੱਧਰ ਲਫਾਫਾ ਲਾਉਣਾ ਸਾਰਾ ਹੀ, ਇੱਥੇ ਤੇ ਲਫਾਫਾ ਸਟਾਰਟ ਕਰਨਾ ਤੇ ਆਹ ਗਿਆਰੇ ਤੇ ਦੋ ਗਿਆਰਾਂ ਨੂੰ ਲਫਾਫਾ ਲਾਉਣਾ, ਬਾਕੀ ਕੋਈ ਲੋੜ ਨਹੀਂ ਲਫਾਫੇ ਦੀ ਉਰੇ। ਇਹ ਦੋ ਗਿਆਰਾਂ ਨੂੰ ਲੱਗਣਾ ਇੱਥੇ ਤੇ ਪਾਣੀ ਆਏ ਨਹੀਂ ਹੁੰਦਾ ਇੱਧਰ ਨਹੀਂ ਹੋਇਆ ਉਹ ਹੁੰਦੇ ਆ ਇਹਨਾਂ ਨੂੰ ਲੋੜ
ਮੈਂ ਉਰੇ ਮੀਂਹ ਘੱਟ ਪਿਆ ਇੱਥੇ,
ਇਹ ਘੱਟ ਨਹੀਂ ਹੈਗਾ। ਪਿੰਡ ਵੀ ਇੱਕ ਨਹੀਂ ਨਿਕਲਦਾ, ਜਿੰਨਾ ਕਿ ਪਿਆ ਇਹਨਾਂ ਕਿਹੜਾ ਡਲੇ ਜੂਸ ਕੇ ਉੱਪਰਲੇ।
ਉਰੇ ਫਰਕ ਆ। ਪਿੰਡ ਮੈਂ ਪਟਾਈ ਕਰੀ ਮੈਂ ਹੇਠਾਂ ਚ ਪਾਣੀ ਆ ਜਾਂਦਾ ਉਰੇ, ਉਰੇ ਰੋੜੇ ਯੂਜ਼ ਜਾਂਦੇ ਉੱਪਰ।
ਪਿੰਡ ਆਪਣੀ ਛੋਟੀ ਜ਼ਮੀਨ ਹੈ, ਉੱਥੇ ਛੋਟੀ ਜ਼ਮੀਨ ਹੈ ਹੇਠਾਂ ਗਿਆ। ਹਾਂ, ਇਹਨੂੰ ਕਹੀਂ ਨੂੰ ਫਾਲਿਆਂ ਬੜੇ ਰੱਖ ਦਵਾਂ ਕਾਹਦੇ ਅੱਗੇ ਲੈ ਆਊਗਾ ਉਹਨਾਂ ਹੋਇਆ ਇਹਨੂੰ ਬੜਾ ਅੰਦਰ ਰੱਖੀ ਠੀਕ ਨਹੀਂ।
ਤਮਾਕੂ ਰੱਖ ਦੇ ਕਿ ਮੈਂ ਲਾ ਕੇ ਆਈ ਆਉਂਦਾ ਹੁਣ ਅਸੀਂ ਕਿੱਥੇ ਖੜੂੰਗਾ ਤੇਰੇ ਨਾਲ ਲੈ ਕੇ ਤੇ ਹੁਣ ਹੋਣੀ ਕਰ ਦੇਣਾ ਸਾਰਾ ਇਹ ਰਾਤ ਹੋਣਾ ਸ਼ਾਮ ਤੱਕ।
ਆਓ ਤੂੰ ਬੋਲਣਾ ਨਾ ਆਵੇ ਜੱਜ ਦਾ ਆਉਣੇ ਕੱਦੂ
ਆ ਬਹਾਈ
ਲੰਬਾਈ ਦਾ ਡੇਢ ਘੰਟੇ ਦਾ ਕੰਮ ਨਹੀਂ ਹੈਗਾ।
ਆਹ ਸਵੇਰ ਦਾ ਆਇਆ ਵਾ, ਕਿੰਨੇ ਵਜੇ ਦਾ ਆਇਆ ਵਾ?
ਹੁਣ ਆਇਆ ਜਾਂ ਜਾਂ ਤੂੰ ਆਇਆ ਏ ਜਾਂ ਤੂੰ ਉਹਨਾਂ ਨੂੰ ਆਇਆ ਏ।
ਹਾਂ ਹਾਂ, ਮੇਰੇ ਨਾਲ ਆਇਆ।
ਹਾਂ, ਤੇ ਮੂੰਹ ਤੇ ਲਾ ਕੇ ਵਾਸੇ ਟੱਪਰੀ ਆ ਗਿਆ ਹੋਣਾ ਹੈ।
ਫਿਰ ਤਾਂ ਖਾਸਾ ਬਾਤ ਤਾਂ ਇਹਨੇ ਖਾਸਾ ਬਾਤ ਫਿਰ ਤਾਂ
ਹੋਰ ਜਾਂ ਤੂੰ ਟੱਪਰੀ ਆ ਗਿਆ ਹੋਣਾ।
ਵਾਹ, ਫਲਾਂ ਦਾ ਹੀ ਫਰਕ ਆ ਬਾਈ।
ਫਾਲੇ ਦਾ ਫਰਕ ਨਹੀਂ ਹੁਣ ਉਰੇ ਦੇ ਆਪਾਂ ਹੁਣ ਕਿੰਨੇ ਕੁ ਟਾਈਮ ਕਰੇ ਗਿਆ ਇੱਥੇ ਇਹ ਮੰਨ ਕੇ ਚੱਲ ਤੂੰ ਨਾ ਸਾਢੇ ਨੌ ਹੋ ਗਏ, ਗਿਆਰਾਂ ਵਜੇ ਨੂੰ ਘਰ ਆ ਜਾਣਾ ਨਾ, ਸਾਢੇ ਗਿਆਰਾਂ ਨੂੰ ਕਰਨਾ ਵੀ ਕਿਆ ਉਰੇ ਹੁਣ ਵਾਹ ਕੇ ਲੰਘ ਜਾਣਾ।
ਆ ਖੇਤ ਗਿਆ, ਖੇਤ ਗਿਆ।
ਕੱਲ ਨੂੰ ਹੁਣ ਸਪਰੇਅ ਲਿਆਉਂਗਾ ਮੈਂ ਰੋਟੀ ਖਾ ਕੇ ਨਾ ਪਾਣੀ
ਲਾਈਟ ਕਦ ਆਉਣੀ ਉਰੇ?
ਲਾਈਟ ਆਉਣੀ ਬਾਰਾਂ ਵਜੇ ਛੱਡ ਦੇਣਾ ਉਹਨੂੰ ਮੈਂ ਉਹ ਉਹ ਬੱਟ ਨੂੰ ਛੱਡ ਦੂੰਗਾ ਉਹਨੂੰ ਪਰ ਲਈ ਇਹਨੂੰ ਪੁੱਛੂੰਗਾ ਜੇ ਨਾ ਜਦ ਕੱਲ ਦੀ ਛੱਡ ਦੇ ਤਾਂ ਕੱਲ ਦੀ ਛੱਡ ਦੂੰਗਾ।
ਫਿਰ ਛੱਡਣਾ ਪਾਣੀ। ਹੂੰ
ਅੱਜ ਸਪਰੇਅ ਕਰ ਸਪਰੇਅ ਕਰ ਦਿੰਦਾ ਜੇ ਸੁੱਕ ਲੂਗਾ।
ਪਾਣੀ ਤਾਂ ਛੱਡ ਦੇ ਅੱਜ, ਪਾਣੀ ਤਾਂ ਸੁੱਕੀ ਆ, ਪਾਣੀ ਛੱਡ ਦੇ ਤੂੰ ਇੱਧਰ ਛੱਡ ਦੇ ਪਾਣੀ, ਛੱਡ ਦੇ, ਤੇਰਾ ਪਾਣੀ ਤਾਂ ਪੂਰਾ ਹੋਣਾ।
ਇਹਨੂੰ ਲਫਾਫਾ ਲੱਗਣਾ ਫੇ ਕਹਿ ਲਫਾਫਾ ਵੀ ਲਿਆਉਣਾ ਪੈਣਾ ਤੜਕੇ। ਲਫਾਫਾ ਲਿਆਉਂਗਾ ਜੇ ਇਹਨੂੰ ਲਫਾਫਾ ਲਾਉਣਾ ਇਹਨੂੰ। ਲਫਾਫੇ ਦੇ ਪਤਾ ਕਿੰਨੇ ਫਾਇਦੇ ਐ? ਲਫਾਫੇ ਦੇ ਇੰਨੇ ਫਾਇਦੇ ਐ।
ਉਹ ਮੇਰੀ ਸੁਣ ਗੱਲ, ਹਵਾ ਤੋਂ ਲਾ ਲਈ ਤੂੰ ਪਹਿਲਾਂ ਇਹਨੂੰ ਛੱਡ ਲਾ ਮੂੰਹ ਮੂਹਰੇ ਪਾਣੀ, ਇੱਕ ਦੇ ਇੱਕ ਦੇ ਪੂਰਾ ਹੋ ਜਾਣਾ, ਤਿੰਨ ਚਾਰ ਦਿਨ ਲੱਗਣੇ ਪਾਣੀ ਪੂਰਾ ਹੋਣ ਨੂੰ।
ਉਹਨੂੰ ਛੱਡ ਦੇਣਾ ਮੁਰਲੇ ਨੂੰ, ਮੁਰਲੇ ਨੂੰ ਛੱਡ ਦੇਣਾ ਮੈਂ ਆਰਾਮ ਨਾਲ।
ਫਿਰ ਹਲੇ ਅੱਜ ਤੇ ਛੱਡ ਪਾਣੀ।
ਹੁਣ ਜਨਰੇਟਰ ਨਹੀਂ ਲਾਉਣਾ ਉਰੇ, ਜਨਰੇਟਰ ਨਹੀਂ ਲਾਉਣਾ, ਕੱਦੂ ਕਰਕੇ ਛੱਡੀ ਜਾਣਾ ਬਸ।
ਉਹ ਕਹਿੰਦਾ ਅੱਜ ਵੀ ਉੱਪਰ ਤੇਰਾ ਮੀਂਹ ਪਿਆ ਵਾ, ਤੇਰਾ ਕਿਆਰਾ ਛੇਤੀ ਭਰ ਜਾਣਾ।
ਇੱਥੇ ਅੱਠ ਦਾ ਨਹੀਂ ਹੈਗਾ। ਹਾਂ ਆਹੋ ਛੱਡ ਦਿੰਦਾ।
ਤੇ ਦੋ ਦੋ ਤਿੰਨ ਕਿਆਰੇ ਭਾ ਕੇ ਬਹੁਤ ਤੈਨੂੰ, ਠੀਕ ਨੀ?
ਠੀਕ ਆ ਠੀਕ ਆ
ਕੱਦੂ ਕਰ ਆਪਣਾ, ਕੱਲ ਨੂੰ ਇੱਧਰ ਛੱਡ ਲਾ ਪਾਣੀ ਤੇ ਨਾਲ ਹਵਾ ਲਾ ਲਈ ਜਾਏ।
ਆਹੋ
ਹੁਣ ਤਾਂ ਜਿੰਨਾ ਨਵੇੜ ਵਧੀਆ ਮੀਂਹ ਪਿਆ ਹੋਇਆ,
ਕੱਲ ਕੱਲ ਤਾਂ ਮੀਂਹ ਫੇਰ ਦੱਸਿਆ ਪਿਆ ਵੀ ਆ ਗਿਆ ਬਈ ਥੋੜੇ ਕੱਦੂ ਹੋ ਜਾਣੇ ਤਾਂ ਹੋ ਚੱਲ ਇੰਨਾ ਕੇ ਪੈ ਜਾਵੇ ਫਰਕ ਬਹੁਤ ਪੈਂਦਾ ਇੱਥੇ ਦਾ ਜੀ।
ਕੱਲ ਨੂੰ ਫੇਰ ਮੀਂਹ ਪੈਣਾ। ਇੰਨਾ ਕੀ ਜਿੰਨਾ ਪਿਆ ਆ, ਇੰਨਾ ਵੀ ਉਹਨੇ ਜੇ ਜੇ ਜੀ ਦੇ ਟਾਈਮ ਨਾਲ ਹੋ ਗਈ ਤੇਰੀ, ਉਹਨੇ ਖੜਾ ਦੇਣੀ ਜੀਰੀ ਤੇਰੀ।
ਹਾਂ, ਉਹ ਮੇਰੀ ਗੱਲ ਸੁਣਦਾ, ਅੱਜ ਦੋ ਮੋਟਰਾਂ ਚਲਾਉਣੀਆਂ ਤੀਆਂ ਮੈਂ ਗੰਨੇ ਵਾਲੀਆਂ, ਦੋਵੇਂ ਖੜੀਆਂ ਅੱਜ।
ਹੂੰ
ਕੱਲ ਨੂੰ ਮੀਂਹ ਫੇਰ ਦੱਸਿਆ ਪਿਆ ਤੇ ਕੱਲ ਨੂੰ ਵੀ ਪਏਗਾ, ਫੇਰ ਨਹੀਂ ਚਲਾਉਣੀਆਂ।
ਹਾਂ, ਮੇਰੀਆਂ ਮੇਰੀ ਸਾਰੀਆਂ ਮੋਟਰਾਂ ਉਹ ਮੇਰੀਆਂ ਸਾਰੀ ਬੰਦ ਆ, ਲੋੜ ਨਹੀਂ ਪਾਣੀ ਦੀ, ਸਭ ਪਾਣੀ ਸਭ ਪਾਸੇ ਪਾਣੀ ਪੂਰਾ ਹੋਇਆ ਵਾ।
ਬਸ ਫਿਰ ਸਾਰੇ ਵੀ ਉੱਥੇ ਦੋ ਘੰਟੇ ਪੈਣਾ, ਦੋ ਘੰਟੇ ਪੈਣਾ ਬਸ। ਸਾਡੇ ਵੀ ਅੱਜ ਉਹ ਮੋਟਰ ਖੜ ਗਈ ਸਮਝ ਲੈ ਤੂੰ।
ਉਹ ਫਰਕ ਹੈ।
ਹਾਂ,
ਜਾ ਕੇ ਕਿਹੜਾ ਕਿਹੜਾ ਫੇਰ ਮਾਰ ਕੇ ਆਉਣਾ ਮੈਂ ਇੱਧਰ ਸਾਈਡ ਜੇ ਮਾਂ ਮੋਟੀਆਂ ਹੋਈਆਂ ਤਾਂ ਗਈਆਂ।
ਉਹ ਬਾਰਾਂ ਵਜੇ ਚੱਲੂਗੀ ਮੈਂ ਨਾ।
ਬਾਰਾਂ ਵਜੇ ਤੱਕ ਹੀ ਚੱਲੂ ਭਾਈ, ਪਤਾ ਕੁਛ ਨਹੀਂ ਬਾਈ, ਐਵੇਂ ਕਹਦੇ ਇਹਦਾ ਕੁਛ ਨਹੀਂ ਪਤਾ। ਇਹਦਾ ਆਪਣੇ ਆਟੋਮੈਟਿਕ ਰੱਖੋ ਰੱਖੋ ਔਨ ਭਾਈ।
ਜਿੱਥੇ ਕਰਨਾ ਕਰ ਲਾ ਭਾਈ, ਸਾਨੂੰ ਨੀ ਪਤਾ ਹੈਗਾ। ਜਿੱਥੇ ਕਰਨਾ ਤੈਨੂੰ ਚਾਹੁੰਦਾ ਤੂੰ ਉੱਥੇ ਕਰ।
ਉਹ ਟਰੈਕਟਰ ਜ਼ੋਰ ਨਹੀਂ ਲੱਗਦਾ ਤਾਂ ਦੇਖ ਲੈ, ਜ਼ੋਰ ਨੀ ਲੱਗਦਾ ਟਰੈਕਟਰ। ਪਹਿਲਾਂ ਮੂਰਲੇ ਪਹਿਲਾਂ ਮੂਰਲੇ ਫਾਲੇ ਬਾੜੇ ਹੋਏ ਅੰਦਰ ਹੀ ਨੇ, ਪਹਿਲਾਂ ਮੂਰਲੇ ਫਾਲੇ ਅੰਦਰ ਬਾੜੇ ਹੋਏ ਤੇ
ਟਰੈਕਟਰ ਦਾ ਜ਼ੋਰ ਕਿੰਨਾ ਹੈ। ਹੁਣ ਇਹ ਹੁਣ ਹੋਰ ਕਿੰਨਾ ਕੁ ਪੜ ਦਵੇ ਸਾਲਾ ਹੋ ਲੈ।
ਤੇ ਕਰੀ ਜਾਣ ਜੋ ਕਰਦਾ। ਛੱਡ ਕੇ ਜੇ ਚੱਲੀਏ ਆਪਾਂ ਘਰ ਨੂੰ।
ਚੱਲ ਰੱਖ ਇਹਨੂੰ ਕਰੀ। ਹਾਂ ਹਾਂ, ਮੈਂ ਦੁਆਰ ਦੀ ਦੀ ਹੈ ਇਹਦੀ ਤੇਰੀ ਕਿਆ ਕਹਿੰਦੇ ਇਹਨੂੰ, ਅਹ ਦਲਵੀਰ ਦੀ ਪੱਟ ਨਹੀਂ ਲਿਆ।
ਅੰਦਰ ਪਹੁੰਚ ਗਿਆ ਭਾਈ।
ਸਤਿ ਸ਼੍ਰੀ ਅਕਾਲ ਜੀ।
ਲੈ ਬਿੰਦਰ, ਦੋ ਸਕੀਮਾਂ ਫਸਿਆ ਪਿਆ, ਕੱਦਾ ਘਰੀ ਜਾਂਦਾ ਮੈਨੂੰ। ਮੈਂ ਤਾਂ ਦੇਖ ਲਾ ਭਾਈ ਹੁਣ। ਮੈਂ ਕਿਹਾ ਇਹਨੇ ਪਾਣੀ ਛੱਡ ਕੇ ਬੋਲੇ ਹੋਣਾ, ਇਹਨੇ ਸੁੱਕੇ ਮੈਂ ਲਾਉਣੇ ਆ ਪਾਣੀ ਛੱਡ ਕੇ।
ਹੂੰ ਹੂੰ
ਮੈਂ ਕਿਹਾ ਇਹਨੂੰ ਪਾਣੀ ਪੈਣਾ, ਇਹਨੇ ਬੋਲੀ ਹੋਣਾ ਫਿਰ।
ਹੂੰ ਇਹ ਵੀ ਠੀਕ।
ਕੱਲ ਨਾ ਮੀਂਹ।
ਹੁਣ ਉੱਕਣਾ ਹੀ ਸਲਾਹ ਬਾਤ ਹੈ, ਜੇ ਨਹੀਂ ਫਿਰ ਨਾ ਬੋਲਿਆ ਫਿਰ ਟਰੈਕਟਰ ਸਹੀ ਫਿਰ ਹੋ ਗਿਆ,
ਹਾਂ, ਆਪਣੇ ਪਾਸ। ਹਾਂ, ਫੇਰ ਰੋਟਾਵੇਟਰ ਪਾ ਕੇ ਵਿੱਚ
ਨਾ ਇੱਕ ਪਾਣੀ ਸਾਡੇ ਦੇਖ ਲਓ ਜੇ ਪੋਲਾ ਹੁੰਦਾ, ਨਹੀਂ ਤਾਂ ਫਿਰ ਰੋਟਾਵੀਟਰ ਤਾਂ ਹੈਗਾ ਹੀ ਹੈ ਫਿਰ।
ਹੋ ਗਿਆ, ਹੋ ਜਾਣਾ ਨਾ ਬੋਲਾ।
ਨਹੀਂ
ਉਹ ਕੱਲ ਮੀਂਹ ਨੇ ਗਣੀਆਂ ਨੇ ਖੇਤਰ ਜਿਹਾ ਕਰਤਾ ਮਾੜਾ ਮਾੜਾ।
ਥੋੜੇ ਛੇਤਰ ਜਗ੍ਹਾ ਹੁਣ ਆਹ ਚੀਜ਼ ਆ ਤੈਨੂੰ ਹੁਣ ਤੈਨੂੰ ਕੈੜੀ ਲੱਗੀ ਜਾਂਦੀ ਹੈ ਸਾਫ਼ ਜਗ੍ਹਾ।
ਹਾਂ
ਜਾਈ ਮੈਂ ਪਾਣੀ ਬਣਨਾ ਨਾ ਪੋਲੀ ਵੀ ਹੋਣਾ ਫੇਰ ਇਹਨੇ ਪੋਲੀ ਹੋ ਜਾਣਾ।
ਹੂੰ ਇਹਨੇ ਫੁੱਲਾਂ ਵਾਲਾ ਕੀ ਹੋਣਾ ਹੈ, ਰੂ ਰੂਈ ਜੀ ਬਣਾ
ਆਏ ਮਲਾਇਮ ਮਲਾਇਮ।
ਇਹ ਤੇ ਤਜਰਬਾ ਹੀ ਕਰਨਾ ਹੈ।
ਜਾਣਾ।
ਅੱਛਾ, ਤਜਰਬੇ ਹੀ ਚੱਲਣੇ, ਤਜਰਬੇ ਹੀ ਚੱਲਣੇ ਤੂੰ ਆਦਿ ਵੀ ਛੋੜ ਦੇਣਾ ਕੱਲ ਨੂੰ ਇੱਥੇ।
ਉਰੇ ਕੱਲ ਹੀ ਛੱਡਣਾ ਅੱਜ।
ਅੱਜ ਸਪਰੇਅ ਕਰ ਦੇਣੀ ਮੈਂ ਹੁਣ, ਸੁੱਕ ਲੂੰਗੀ ਆ
ਕੀ ਕਰੀ ਜਾਂਦਾ ਇਹ?
ਹਾਂ ਹਾਂ, ਨਾ ਠੀਕ।
ਜਿਹੜਾ ਮਾੜਾ ਮੋਟਾ ਜਿਹਾ ਹੈਗਾ ਆਮ ਹੈ।
ਖਾਲ ਵੀ ਮਾਰਨੀ, ਖਾਲ ਵੀ ਮਾਰਨੀ।
ਖਾਲ ਮਾਰਨੀ ਆ ਹੁਣ, ਲਿਆਉਣੀ ਮੈਂ ਪੰਪ ਭਰ ਕੇ, ਉਹ ਵੀ ਮਾਰਨੀ ਕੱਲ ਪਰ ਆਏ ਮਾਰ ਦੇਣੀ।
ਹਾਂ ਹਾਂ ਜਾਣ ਦੇ ਪਿੱਛੇ ਹੋਰ ਪਿ- ਪਿਛਲੇ ਪੂਰੇ ਲਾ ਹੇਠਾਂ
ਹੁਣ ਪਹਿਲਾਂ ਪਰਲਾ ਖੇਤ ਭਰਨਾ ਕਿ ਇੱਧਰ ਭਰਨਾ?
ਗੱਗੇ ਯਾ ਡਾਕਰ ਆ ਨਾ, ਥੱਲੇ ਪਟਾਈ ਘੱਟ ਹੈ। ਇਹਨੇ ਮੁੱਲੇ ਨਹੀਂ ਪੱਟਣੇ, ਪਿਛਲੇ ਨਹੀਂ ਪੱਟਣੇ। ਇਹ ਨਹੀਂ ਕਰਦਾ, ਕਰਦਾ ਸਮਾਂ ਤੇ ਉਹ ਦੇਖੀ ਜਾਂਦੀ, ਪਿੱਛੇ ਕਰਦਾ ਮੂਹਰੇ ਕਰਦਾ ਫਾਲ ਦੱਸੂ।
ਉਹਦੇ ਕਰਦਾ ਉਹ ਕਰ ਪਿੱਛੇ ਕਰਦਾ। ਇਹਨੇ ਕਰ ਲਏ, ਇਹਨਾਂ ਨੇ ਬਰਾਬਰ ਕਰ ਲਏ।
ਹੂੰ
ਹੁਣ ਇਹ ਪੜਦਾ ਨਹੀਂ ਬਰਾਬਰ ਚ ਇਹ, ਜਾਂ ਜਾਂ ਤਾਂ ਜਾਂ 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 ਪਿੱਛੇ ਕਰ ਮੂਹਰੇ ਕਰਨੀ ਐਵੇਂ ਕਰ ਲਾ, ਤਾਂ ਪਟਾਈ ਹੋਣੀ ਆ ਇਹਦੀ।
ਆ ਬਰਾਬਰ ਥੋੜਾ ਪੱਟਣੇ ਆ, ਮੂਹਰਲੇ ਨੀਵੇਂ ਹੋਣੇ ਆ, ਪਿਛਲੇ ਨੀਵੇਂ ਹੋਣੇ। ਹਾਂ, ਇੱਕ ਪਾਸੇ ਹੋਣੇ ਆ ਤਾਂ ਪਟਾਈ ਹੋਣੀ ਹੈ।
ਉਹੀ ਤਾਂ ਉਹੀ ਕਹਿੰਦਾ ਮੈਂ ਇਹਨੂੰ, ਉਹਦੇ ਹੁਣ ਪਿੱਛੇ ਕਰ ਲੈਣਾ।
ਹਾਂ, ਚਾਹੇ ਪਿੱਛੇ ਨੀਵੇਂ ਕਰ, ਚਾਹੇ ਮੂਹਰੇ ਕਰ।
ਹਾਂ, ਇੱਕ ਪਟਾਈ ਕਰਾਉਣੀ ਆ।
ਜਮਾ ਵੀ ਇਹ
ਇਹ ਕਿੱਥੇ ਦਮ ਦੇ ਦੂਗੇ ਵਜਨ ਦੇਖ ਲੈ ਕਿੰਨਾ।
ਹਿਲਦੇ ਨਹੀਂ ਲੈ, ਬਹੁਤ ਤਕੜੇ ਸਾਲੇ ਉਹ ਇਹਦਾ ਯਾਰ। ਮੈਂ ਕਹਿੰਦਾ ਮੈਂ ਮੈਂ ਹੀ ਦੇਖਿਆ ਇਹ ਜਿਹੇ ਫਾਲੇ ਯਾਰ, ਇੰਨੇ ਵਧੀਆ ਫਾਲੇ ਆ।
ਹਾਂ,
ਬਹੁਤ ਤਕੜਾ ਬੈਲੈਂਸ ਆ ਫਾਲਿਆਂ ਦਾ।
ਖਾਲੇ ਪਰੌਣੇ ਨੇ ਵੀ ਬਹੁਤ ਬਣਾਇਆ ਆਪਣਾ।
ਫਾਲੇ ਉਹਨਾਂ ਦੇ ਵੀ ਟਾਇਰਾਂ ਵਾਲੇ ਆ।
ਭਾਰ ਤਾਂ ਜਮਾ ਵੀ ਇੱਧਰ ਤੋਂ ਫਰਕ ਹੈ ਨਹੀਂ, ਇੰਨਾ ਇੰਨਾ ਵਧੀਆ ਬਣਾਇਆ ਹੋਇਆ।
ਪੈਂਹਠ ਹਜ਼ਾਰ ਦੇ ਦੱਸਦਾ ਸੱਠ ਪੈਂਹਠ ਹਜ਼ਾਰ ਦੇ
ਹੈ
ਕੌਣ?
ਪ੍ਰਾਹੁਣੇ ਇਹਨਾਂ ਨੇ ਬਣਵਾਏ ਜਿਹੜੇ।
ਬਾਰਾਂ ਹਜ਼ਾਰ ਦੇ ਟਾਇਰੇ ਉਹਦੇ।
ਉਹ ਪੰਦਰਾਂ ਆ ਗਿਆ
ਹਾਂ, ਤੇਰਾਂ ਹਜ਼ਾਰ ਦੇ ਟਾਇਰ, ਤੇਰਾਂ ਹਜ਼ਾਰ ਦੇ ਟਾਇਰ।
ਹਾਂ, ਬਾਰਾਂ ਤੇਰਾਂ ਹਜ਼ਾਰ ਦੇ।
ਫੇਰ ਨਾ ਵੀ
ਫੇਰ ਪੰਜਾਹ ਵੀ ਰਹਿ ਗਏ।
ਉਹਦਾ ਬਾਈ ਫਿਰ ਕੰਮ ਦੇ ਹਿਸਾਬ ਨਾਲ ਠੀਕ ਵਧੀਆ ਉਹਨੂੰ।
ਉਹਨਾਂ ਜ਼ਮੀਨ ਹੁੰਦੀ ਇਹਨਾਂ ਨੂੰ ਵੀ ਡਾਕਰ ਹੈ,
ਬਹੁਤ ਡਾਕਰ।
ਹਾਂ, ਸਪਰਿੰਗ ਵਾਲੇ ਬਣਾਏ ਉਹਨਾਂ ਤੂੰ
ਬਹੁਤ ਡਾਕਰ ਜ਼ਮੀਨ। ਦੂਏ ਪਰ ਚੱਲਦੇ ਸਪਰਿੰਗ ਵਾਲੇ ਚੱਲਦੇ ਕਹਿੰਦੇ ਸਾਡੇ,
ਉੱਥੇ ਨਹੀਂ ਚੱਲਦੇ।
ਉੱਥੇ ਹੀ ਚੱਲਦੇ।
ਕਹਿੰਦਾ ਸਾਡੇ ਸਪਰਿੰਗ ਚੁੱਕਣੇ ਪੈਣੇ ਪਿੱਛੇ ਦੇ ਫਿਰ, ਕਹਿੰਦਾ ਇੰਨੀ ਡਾਕਰ ਆ।
ਇਹ ਵੀ ਦੂਏ ਚਾਹੀਦੇ ਆ ਡਾਕਰ ਚ ਵੀ ਬਿਨਾਂ ਸਪਰਿੰਗ ਵਾਲੇ, ਸਪਰਿੰਗ ਦਮ ਦਿੰਦੇ ਆ।
ਹੂੰ
ਦਮ ਦੇ ਦਿੰਦਾ ਨਾ ਸਪਰਿੰਗ, ਉਹ ਦਮ ਨਹੀਂ ਦਿੰਦਾ ਫਿਰ।
ਉਹ ਦਮ ਨਹੀਂ ਦਿੰਦਾ, ਉਹਨੇ ਪਟਾਈਓ ਕਰਨੀ ਆ।
ਇਹਦੇ ਵੀ ਫਰਕ ਆ।
ਸਾਡੇ ਜਿਹੜੀ ਸਾਡੇ ਹਿਸਾਬ ਨਾਲ ਇਹ ਠੀਕ ਹੈ, ਸਾਡੇ ਬੂਟੇ ਵਾਲੇ ਖੇਤ ਜ਼ਿਆਦਾ ਬਾਈ, ਹੈ ਕਿ ਨਹੀਂ?
ਉਹ ਆਪਣੇ ਇਹੀ ਆ ਵੀ ਉਹ ਪਿੰਡ ਪਿੰਡ ਤਾਂ ਆਪਣੇ ਉਹੀ ਚੱਲਣੇ ਸਪਰਿੰਗ ਵਾਲੇ ਹੀ।
ਹਾਂ, ਹੁਣ ਬੂਟੇ ਆਪਣੇ ਜ਼ਿਆਦਾ।
ਬੂਟਿਆਂ ਦੇ ਹੁਣ ਜੇ ਆੜਮਾ ਫਸ ਗਿਆ ਨਹੀਂ ਟੁੱਟਣਾ ਉਹਨੇ ਹੈ।
ਛੱਡੂਗਾ ਅੱਜ ਪਾਣੀ? ਹਾਂ ਹਾਂ, ਆਪਣੇ ਉੱਧਰ ਵੀ ਗੇੜਾ ਮਾਰਿਆ ਹੋਇਆ ਦੇਖ।
ਮੈਂ ਤਾਂ ਲਾਈਟਾਂ ਨੂੰ ਦੇਖਦਾ।
ਹੁਣ ਦੱਸ ਹੀ ਆਇਆ ਇੱਕ ਦੋ ਨੂੰ ਫੋਨ ਜਾਂ ਲਾਈਟ ਆ ਗਈ, ਹੁਣ ਤਾਂ ਮਾਲਾ ਪਹੁੰਚ ਗਈ ਸਾਰੀ ਮੰਡ 'ਚ ਲਾਉਣੇ ਨੂੰ।
ਪਹੁੰਚ ਗਈ, ਪਹੁੰਚ ਗਏ।
ਹੂੰ
ਇੱਕ ਦੂਜੇ ਨੂੰ ਫੋਨ ਕਰਦਾ ਵੀ ਭਾਈ ਆ ਗਈ ਨੱਟ ਗਈ, ਆ ਗਈ ਨੱਟ ਗਈ।
ਮੈਂ ਨੱਕੀ ਦੇਖੇ ਕਰਨੇ ਇੱਕ ਦੂਜੇ ਤੇ, ਹੋਰ ਕੀ ਕਰਨਾ।
ਆ
ਮੈਂ ਤਾਂ ਥੈਲੇ ਦੱਬ ਤੇ ਮੈਂ ਜੀ ਕਿਸੇ ਨੂੰ ਫੋਨ ਕਰਨਾ ਬਾਈ, ਥੈਲਾ ਘੁਮਾ ਦੇ।
ਲੈਵਲ ਬਣਾਇਆ ਹੋਇਆ ਲੈਵਲ।
ਹਾਂ, ਥੱਲੇ ਲਾਉਣੇ ਆ ਉੱਧਰ।
ਮੈਂ ਤਾਂ ਲਾ ਤੇ ਥੈਲੇ ਭਰ ਕੇ ਰੱਖੇ ਆ।
ਸਾਡੇ ਤਾਂ ਦੱਬੇ ਪਈ ਆ।
ਆਪਣੇ ਤਾਂ ਥੈਲੇ ਲੋੜੇ ਨਹੀਂ, ਸਾਡੇ ਤਾਂ ਮਿੱਟੀ ਆਏ ਕਰਨੀ ਪੈਂਦੀ ਬਸ, ਸਾਡੇ ਥੈਲੇ ਥੁੱਲੇ ਲੋੜ ਨਹੀਂ।
ਮਿੱਟੀ ਮਿੱਟੀ ਆਪਾਂ ਕੀ ਕਰਨੀ ਉਹਦਾ ਬਾਪ ਚੱਲੀ ਜਾਣਾ ਫਿਰ।
ਮਿੱਟੀ ਉਹ ਪੱਕੀ ਕਰਤੀ ਆ ਦੋ ਦਿਨ ਫਿਰ ਤਾਂ ਮੈਂ ਮੈਂ ਉੱਥੇ ਹੀ ਚੱਲਦਾ ਹੁਣ, ਥੈਲਾ ਹੀ ਆ ਬਸ।
ਥੈਲਾ ਹੀ ਆ, ਮਿੱਟੀ ਕਾਹਦੀ ਆ?
ਚੱਲ ਮੈਂ ਲਿਆਉਂਦਾ ਰੋਟੀ ਲਿਆਵਾਂ ਤੇਰੀ, ਕੀ ਕਰਨਾ ਹੈ?
ਕੁਛ ਨਹੀਂ ਲਿਆਉਣਾ, ਮੈਂ ਬਾਕੀ ਆ ਗਿਆ ਬਸ।
ਚੱਲ ਮੈਂ ਸਪਰੇਅ ਦਾ ਪੰਪ ਭਰ ਲਿਆਵਾਂ ਫਿਰ।
ਹਾਂ, ਸਪਰੇਅ ਕਰ ਆ, ਸਾਈਡਾਂ ਵੀ ਮਾਰਨੀਆਂ।
ਦਵਾਈ ਕਿੱਥੇ ਪਈ ਆ? ਸਾਰੀ ਮਾਰਨੀ ਦਵਾਈ ਦੱਸ ਕਿੱਥੇ
ਆ ਕੋਠੇ ਮੇਰੇ ਪਈਆਂ ਦੋ ਸੀਸੀਆਂ, ਇੱਕ ਪੀਲੀ ਜੀ ਸੀਸੀ ਆ, ਉਹ ਤੈਨੂੰ ਪਤਾ ਨਹੀਂ
ਚਾਬੀ ਦੇ ਦੇ ਤੇ ਚਾਬੀ
ਹੈ।
ਚਾਬੀ ਲੈ ਲਈ।
ਚਾਬੀ ਤਾਂ ਕਿੱਥੇ ਆ?
ਠੀਕ ਹੈ, ਆਟੋਮੈਟਿਕ ਬੈਠਾ, ਫੋਨ ਨੰਬਰ ਲੈ ਕੇ ਰੱਖ।
ਆਹਾ ਆਵਾਜ਼ ਚ ਨਿਆਰਾ
ਇਹਨੂੰ ਤਾਂ ਬਾਈ ਬਹੁਤ ਫਾਇਦਾ ਮੰਨ
ਹਾਂ ਹਾਂ
ਠੰਡੀ ਹਵਾ।
ਇਹਨਾਂ ਨੂੰ ਪਹਿਲਾਂ ਲਾਈਟ ਜੇ ਦੱਸ ਨਹੀਂ ਬੱਲਬ ਦੇਣਾ ਲਾ ਉਰੇ, ਇਹਨਾਂ ਨੂੰ ਜਦੇ ਦੱਸ ਦਿੰਦੇ ਆ ਇਹ।
ਹਾਂ, ਉਹ
ਚਲੋ ਬਾਈ ਠੀਕ ਆ,
ਹੈਂ ਠੀਕ ਆ ਜੀ,
ਕਿਹੜੀ ਆ?
ਸਤਿ ਸ੍ਰੀ ਅਕਾਲ ਜੀ, ਕੱਲ ਨੂੰ ਮਿਲਦੇ ਆ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।